ਨਮਸਕਾਰ, global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਪ੍ਰੋਗਰਾਮ ਕੈਫੇ punjabi ਦੇ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਅੱਜ ਵੀ ਅਸੀਂ ਗੱਲਬਾਤ ਇੱਕ ਕਲਾਕਾਰ ਦੇ ਨਾਲ ਹੀ ਕਰਾਂਗੇ, ਲੇਕਿਨ ਅਕਸਰ ਅਸੀਂ ਕਹਿ ਦਿੰਨੇ ਆ ਕਿ ਜਿਹੜੇ ਕਲਾਕਾਰ ਨੇ, ਕਹਿੰਦੇ ਕਿ ਪੰਜਾਬ ਦੇ ਕਲਾਕਾਰ ਬੜੇ ਜ਼ਮੀਨ ਤੋਂ ਉੱਠ ਕੇ, ਆਮ ਜਿਹੇ ਘਰਾਂ ਤੋਂ ਉੱਠ ਕੇ ਕਲਾਕਾਰ ਬਣੇ ਨੇ, ਆਪਣੀ ਮਿਹਨਤ ਦੇ ਨਾਲ ਬਣੇ ਨੇ। ਔਰ ਉਹ ਕਲਾਕਾਰ ਜਿਹੜੇ ਅੱਜ ਵੀ ਜ਼ਮੀਨ ਦੇ ਨਾਲ ਜੁੜੇ ਹੋਏ ਨੇ, ਬਹੁਤ ਘੱਟ ਹੁੰਦੇ ਨੇ। ਔਰ ਜਿਨ੍ਹਾਂ ਨਾਲ ਅੱਜ ਅਸੀਂ ਗੱਲ ਕਰਾਂਗੇ, ਉਹ ਭਾਵੇਂ ਉਹਨਾਂ ਨੇ Punjabi ਫਿਲਮ ਇੰਡਸਟਰੀ 'ਚ ਕੰਮ ਕਰ ਲਿਆ, ਬਾਲੀਵੁੱਡ ਦੇ ਵਿੱਚ ਜਾ ਕੇ ਕੰਮ ਕਰ ਲਿਆ, ਲੇਕਿਨ ਅੱਜ ਵੀ ਆਪਣੀ ਜੜ੍ਹਾਂ ਦੇ ਨਾਲ, ਜ਼ਮੀਨ ਦੇ ਨਾਲ ਜੁੜੇ ਹੋਏ ਨੇ। ਅਸੀਂ ਗੱਲਬਾਤ ਅੱਜ ਕਰਾਂਗੇ Malkit Rauni ਜੀ ਦੇ ਨਾਲ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ ਪ੍ਰੋਗਰਾਮ 'ਚ।
ਬਹੁਤ ਬਹੁਤ ਮਿਹਰਬਾਨੀ ਜੀ।
ਜੜ੍ਹਾਂ ਨਾਲ ਜੁੜਿਆ ਹੋਇਆ ਇਨਸਾਨ, ਜ਼ਮੀਨ ਨਾਲ ਜੁੜਿਆ ਹੋਇਆ ਇਨਸਾਨ ਕਿਸ ਤਰੀਕੇ ਦੇ ਨਾਲ ਆਪਣਾ ਸਫ਼ਰ ਸ਼ੁਰੂ ਕਰਕੇ ਇੱਥੇ ਪਹੁੰਚਿਆ ਔਰ ਕੀ ਸੋਚ ਦੇ ਨਾਲ ਹੈ ਕਿ ਮੈਂ ਬਈ ਜਿੱਥੇ ਮਰਜ਼ੀ ਪਹੁੰਚ ਜਾ, ਜੜ੍ਹ, ਜ਼ਮੀਨ ਔਰ ਆਪਣੇ ਆਪ ਨੂੰ ਉੱਥੇ ਹੀ ਰੱਖਣਾ ਜਿੱਥੋਂ ਸ਼ੁਰੂਆਤ ਹੋਈ ਸੀ।
ਮੈਨੂੰ ਲੱਗਦਾ ਇਹ ਤੁਹਾਡੀ ਜਿਹੜੀ ਸਕੂਲਿੰਗ ਹੁੰਦੀ ਹੈ ਨਾ, ਖਾਸਾ ਕੁਛ ਉਹ 'ਤੇ ਡਿਪੈਂਡ ਕਰਦਾ। ਲਾਈਫ ਦੇ ਵਿੱਚ ਤੁਸੀਂ ਕਿਸੇ ਮੁਕਾਮ 'ਤੇ ਪਹੁੰਚ ਕੇ ਜਿਹੋ ਜਿਹੀ ਤੁਹਾਡੀ ਨੇਚਰ ਰਹਿੰਦੀ ਹੈ, ਜਿਹੋ ਜਿਹਾ ਤੁਹਾਡਾ ਲੋਕਾਂ ਨਾਲ ਮਿਲਵਰਤਨ ਰਹਿੰਦਾ ਹੈ, ਜਿਹੋ ਜਿਹਾ ਤੁਹਾਡੇ ਬਾਹਰ ਦਿੱਖ ਰਹਿੰਦੀ ਹੈ ਲੋਕਾਂ ਦੇ ਪ੍ਰਤੀ, ਉਹ ਇਸ ਗੱਲ 'ਤੇ ਮੁਨੱਸਰ ਕਰਦੀ ਹੈ ਕਿ ਜਦੋਂ ਤੁਸੀਂ ਇਸ ਲਾਈਨ 'ਚ ਆਏ ਸੀਗੇ ਤਾਂ ਉਦੋਂ ਤੁਸੀਂ ਕਿਹਨਾਂ ਹੱਥਾਂ 'ਚ ਸੀਗੇ।
ਹੂੰ ਹੂੰ
ਮੈਂ ਇਹਦੀ ਜਿਹੜੀ ਸ਼ੁਰੂਆਤ ਹੈ ਉਹ ਰੰਗਮੰਚ ਰਾਹੀਂ ਹੋਈ ਅਤੇ ਮੈਂ ਸਕੂਲ ਪੜ੍ਹਦੇ ਨੇ ਰੰਗਮੰਚ ਸ਼ੁਰੂ ਕੀਤਾ ਅਤੇ ਸਾਡੇ ਇੱਥੇ ਇੱਕ ਇਤਿਹਾਸਕ ਧਰਤੀ ਹੈ ਚਮਕੌਰ ਸਾਹਿਬ, ਉੱਥੇ ਸਵਰਨ ਸਿੰਘ ਭੰਗੂ ਨਾਂ ਦੇ ਇੱਕ ਸਾਡੇ ਵਿੱਦਿਅਕ ਚਿੰਤਕ ਰਹਿੰਦੇ ਨੇ। ਉਹ ਨਾ ਬਾਲ ਮੇਲੇ ਕਰਵਾਇਆ ਕਰਦੇ ਸੀ ਜੀ ਸਕੂਲਾਂ 'ਚ ਦੇ ਵਿੱਚ ਜਾ ਕੇ, ਸਾਇੰਸ ਮੇਲੇ ਕਰਵਾਉਂਦੇ ਹੁੰਦੇ ਸੀ।
ਹੂੰ
ਉਹਨਾਂ ਬਾਲ ਮੇਲਿਆਂ, ਸਾਇੰਸ ਮੇਲਿਆਂ ਦੇ ਵਿੱਚ ਬੱਚਿਆਂ ਦੇ ਪ੍ਰੋਗਰਾਮ ਹੁੰਦੇ ਸੀਗੇ। ਭਾਜੀ ਗੁਰਸ਼ਰਨ ਸਿੰਘ, ਭਾਈ ਮੰਨਾ ਸਿੰਘ ਨਾਟਕ ਕਰਨ ਜਾਂਦੇ ਸੀ, ਅਸੀਂ ਵੀ ਉਹਨਾਂ ਨਾਲ ਜੁੜੇ ਹੋਏ ਸੀ, ਨਾਟਕ ਕਰਦੇ ਸੀਗੇ।
ਹੂੰ
ਇਸ ਤਰ੍ਹਾਂ ਕਰਕੇ ਹੌਲੀ ਹੌਲੀ ਸਿਲਸਿਲਾ ਸ਼ੁਰੂ ਹੋਇਆ ਤਾਂ ਇੱਕ ਦਿਨ ਗੁਰਸ਼ਰਨ ਭਾਜੀ ਕਹਿਣ ਲੱਗੇ ਕਿ ਤੁਹਾਡੇ ਇਲਾਕੇ ਦੇ ਵਿੱਚ ਸਵਰਨ ਸਿੰਘ ਭੰਗੂ ਇੱਕ ਵਧੀਆ ਕੰਮ ਕਰਦਾ, ਤੁਸੀਂ ਉੱਥੇ ਆਪਣੇ ਇੱਕ ਗਰੁੱਪ ਬਣਾਓ, ਇੱਕ ਸੰਸਥਾ ਬਣਾਓ। ਮੈਡਮ ਗੁਰਪ੍ਰੀਤ ਕੌਰ ਭੰਗੂ ਉਹਨਾਂ ਦੇ ਮਿਸਿਜ ਨੇ ਸਵਰਨ ਸਿੰਘ ਭੰਗੂ ਉਹਨਾਂ ਦੇ, ਉਹ ਵੀ ਪਹਿਲਾਂ ਰੰਗਮੰਚ ਦੇ ਨਾਲ ਜੁੜੇ ਹੋਏ ਸੀਗੇ।
ਜੀ। ਹੂੰ
ਸੋ ਉੱਥੇ ਸਾਡਾ ਇੱਕ ਚੇਤਨਾ ਕਲਾ ਮੰਚ ਨਾਂ ਦੀ ਸੰਸਥਾ, ਇੱਕ ਗਰੁੱਪ ਬਣਾਈ। ਉਹਦੇ ਰਾਹੀਂ ਫਿਰ ਅਸੀਂ ਸਾਰਿਆਂ ਨੇ, ਜਿਹਦੇ ਵਿੱਚ ਬਹੁਤ ਜਿਹੜੇ ਮਸ਼ਹੂਰ ਲੋਕ ਸੀਗੇ, ਕੁਮਾਰ ਪਵਨਦੀਪ, ਲੱਖਾ ਲਹਿਰੀ, ਸੰਜੂ ਸੋਲੰਕੀ, ਰਾਣਾ ਰਣਬੀਰ, ਅਨੀਤਾ ਮੀਤ, ਸੁਖਵਿੰਦਰ ਕੌਰ, ਸੈਮੂਅਲ ਜੌਨ, ਜਿਹੜੇ ਸਾਰੇ ਅੱਜ ਫਿਲਮਾਂ ਦੇ ਵਿੱਚ ਚੰਗਾ ਚੰਗਾ ਕੰਮ ਕਰ ਰਹੇ ਲੋਕ, ਉਹ ਸਾਰੇ ਉਹ ਲੋਕ ਸੀ।
ਜੀ।
ਮੈਡਮ ਗੁਰਪ੍ਰੀਤ ਕੌਰ ਭੰਗੂ ਤਾਂ ਹੈਗੀ ਸੀ।
ਜਸਬੀਰ ਗਿੱਲ, ਇਹ ਸਾਰੇ ਲੋਕ ਅਸੀਂ ਇਕੱਠੇ ਉੱਥੇ ਕੰਮ ਕਰਿਆ ਕਰਦੇ ਸੀ ਜੀ। ਫਿਰ ਉਹਦੇ ਰਾਹੀਂ ਅਸੀਂ ਪੰਜਾਬ ਸਟੇਟ ਦੇ ਵਿੱਚ, ਦੂਜੀਆਂ ਸਟੇਟਾਂ ਦੇ ਵਿੱਚ, ਅਦਰ ਕੰਟਰੀਜ਼ ਦੇ ਵਿੱਚ ਵੀ ਨਾਟਕ ਕਰਨ ਗਏ। ਉਹ ਕਰਦੇ ਕਰਦੇ, ਕਿਉਂਕਿ ਜਦੋਂ ਤੁਸੀਂ ਥੀਏਟਰ ਕਰਦੇ ਹੋ, ਤੁਹਾਨੂੰ ਥੀਏਟਰ ਇੱਕ ਚੀਜ਼ ਦਿੰਦਾ ਹੈ ਕਿ ਅਸੀਂ ਸਾਰੀਆਂ ਚੀਜ਼ਾਂ ਆਪ ਕਰਨੀਆਂ ਹੁੰਦੀਆਂ ਨੇ।
ਹੂੰ
ਤੁਸੀਂ ਆਪਣੀ ਕਾਸਟਿਊਮ ਵੀ ਆਪ ਪ੍ਰੈਸ ਕਰਨੀ ਹੈ, ਤੁਸੀਂ ਸੈੱਟ ਵੀ ਲਾਉਣਾ ਹੈ, ਤੁਸੀਂ ਝਾੜੂ ਵੀ ਮਾਰਨਾ ਸਟੇਜ ਦੇ ਉੱਤੇ, ਅਤੇ ਤੁਸੀਂ ਮਹੀਨਿਆਂ ਬੱਧੀ ਰਿਹਰਸਲਸ ਕਰਨੀਆਂ ਨੇ, ਤਾਂ ਫਿਰ ਉਹ ਤੁਹਾਨੂੰ ਇੱਕ ਪ੍ਰੋਸੈਸ 'ਚ ਪਾ ਦਿੰਦੀ ਚੀਜ਼।
ਹੂੰ ਮੇਰੇ ਨਾਲ ਕਿਸੇ ਥੀਏਟਰ ਆਰਟਿਸਟ ਨੇ ਗੱਲ ਕਹੀ ਸੀ, ਕਹਿੰਦੇ ਕਿ ਜਿਹੜਾ ਥੀਏਟਰ ਆਰਟਿਸਟ ਹੁੰਦਾ ਨਾ, ਅਗਰ ਤੁਸੀਂ ਉਹ ਤੋਂ ਕੋਈ ਵੀ ਕੰਮ ਕਰਾਉਣਾ ਹੈ ਔਰ ਤੁਹਾਨੂੰ ਆਲਟਰਨੇਟਿਵ ਸੋਲਿਊਸ਼ਨ ਨਹੀਂ ਲੱਭ ਰਿਹਾ, ਇੱਕ ਥੀਏਟਰ ਆਰਟਿਸਟ ਨੂੰ ਦੱਸ ਦਿਓ, ਅੱਧਾ ਘੰਟਾ ਦੇ ਦਿਓ, ਉਹ ਤੁਹਾਨੂੰ ਉਹ ਚੀਜ਼ ਬਣਾ ਕੇ ਦੇ ਦੇਗਾ, ਕਿਉਂਕਿ ਉਹ ਹੰਢੇ ਹੋਏ ਹੁੰਦੇ ਨੇ, ਉਹਨਾਂ ਨੇ ਮਿਹਨਤ ਕੀਤੀ ਹੁੰਦੀ।
ਉਹ ਇਸ ਚੀਜ਼ 'ਚੋਂ ਨਿਕਲੇ ਆ ਜੀ। ਹੁਣ ਥੀਏਟਰ ਦੇ ਜਿਹੜੇ ਪਲੇ ਦੀ ਪ੍ਰੋਡਕਸ਼ਨ ਵੀ ਅਸੀਂ ਆਪ ਕਰਦੇ ਹਾਂ, ਚੀਜ਼ਾਂ ਸਾਰੀਆਂ ਅਰੇਂਜਮੈਂਟ ਕਰਦੇ ਹਾਂ, ਸਾਰਾ ਕੁਛ, ਸ਼ੋਅ ਵੀ ਕਈ ਵਾਰ ਬਹੁਤੀ ਵਾਰ ਅਰੇਂਜ ਆਪ ਕਰਨੇ ਪੈਂਦੇ ਨੇ।
ਹੂੰ
ਸੋ ਸਾਰਾ ਉਸ ਪ੍ਰੋਸੈਸ 'ਚੋਂ ਨਿਕਲੇ ਹੁੰਦੇ, ਇਸ ਕਰਕੇ ਸਾਨੂੰ ਪਤਾ ਹੁੰਦਾ।
ਹੂੰ
ਹੁਣ ਜਿਹੜਾ ਬੰਦਾ ਸਿੱਧਾ ਟੈਲੀਵਿਜ਼ਨ 'ਤੇ ਜਾਂ ਸਿਨੇਮਾ 'ਚ ਆਉਂਦਾ ਹੈ, ਉਹ ਬੰਦਾ ਇੱਕ ਵੱਡੀ ਫੀਲਿੰਗ ਲੈ ਕੇ ਆਉਂਦਾ ਕਿ I am the actor, ਮੈਂ ਤਾਂ ਸਟਾਰ ਹਾਂ, ਮੈਂ ਤਾਂ Actor ਹਾਂ।
ਹੂੰ ਬਿਲਕੁਲ।
ਉਹ ਫਿਰ ਲਗਜ਼ਰੀ ਲਾਈਫ ਦੇਖਦਾ ਲੋਕਾਂ ਦੀ ਕਿ ਲੋਕ ਬਾਊਂਸਰ ਉਤਰਦੇ ਨੇ, ਫਿਰ ਬਾਊਂਸਰ ਲੋਕਾਂ ਨੂੰ ਪਰੇ ਹਟਾਉਂਦੇ ਨੇ ਕਿ ਮੈਂ ਵੀ ਉਸ ਤਰ੍ਹਾਂ ਜਾਣਾ, ਮੈਂ ਵੀ ਉਸ ਤਰ੍ਹਾਂ ਸਟਾਈਲ ਦੇ ਨਾਲ ਗੱਲਬਾਤ ਕਰਨੀ ਹੈ, ਮੈਂ ਉਨੀਆਂ ਕੁ ਮਿਣੀਆਂ ਤੋਪੀਆਂ ਗੱਲਾਂ ਕਰਨੀਆਂ।
ਹੂੰ
ਅਸੀਂ ਵੀ ਜਦੋਂ ਇਸ ਲਾਈਨ ਦੇ ਵਿੱਚ ਥੋੜ੍ਹੇ ਜਿਹੇ ਸਟੈਬਲਿਸ਼ ਹੋ ਗਏ ਤਾਂ ਸਾਨੂੰ ਵੀ ਕੁਛ ਲੋਕਾਂ ਨੇ ਕਿਹਾ ਕਿ ਭਾਜੀ ਚੰਗੇ ਜਿਹੜੇ ਸਟਾਰਸ ਲੋਕ ਸੀਗੇ, ਵਧੀਆ ਬੰਦੇ ਹੋ, ਤੁਹਾਡੇ ਨਾਲ ਤਾਂ ਅਸੀਂ, ਸਾਨੂੰ ਪਿਆਰ ਹੈ ਤੁਹਾਨੂੰ ਤੁਹਾਡੇ ਨਾਲ, ਪਰ ਤੁਹਾਨੂੰ ਇੱਕ ਗੱਲ ਕਹਿਣੀ ਅਸੀਂ।
ਹੂੰ ਜੀ।
ਕਹੋ ਜੀ। ਕਹਿੰਦੇ ਵੀ ਇਹ ਨਾ ਕੁਛ ਗੱਲਾਂ ਹੁੰਦੀਆਂ ਨੇ ਸੁਸਾਇਟੀ ਦੇ ਵਿੱਚ ਜਿਹੜੀਆਂ ਤੁਸੀਂ ਕਰਨੀਆਂ ਸੀ, ਦੱਸੋ ਕੀ ਕਰਨਾ ਹੁੰਦਾ। ਉਹ ਕਹਿੰਦੇ ਵੀ ਤੁਸੀਂ ਪਬਲਿਕ ਪਲੇਸਿਸ 'ਤੇ ਕਿਤੇ ਵੀ ਜਾਣਾ, ਦਸ ਮਿੰਟ ਤੋਂ ਵੱਧ ਨਹੀਂ ਰੁਕਣਾ।
ਹੂੰ
ਤੁਸੀਂ ਜਦੋਂ ਕਿਸੇ ਆਪਣੀ ਗੱਡੀ ਜਾਣਾ, ਤੁਸੀਂ ਇਕੱਲੇ ਆਪ ਗੱਡੀ ਡਰਾਈਵ ਨਹੀਂ ਕਰਨੀ ਅਤੇ ਕੋਈ ਬੰਦਾ ਤੁਹਾਡੇ ਨਾਲ ਚਾਹੀਦਾ, ਤੁਹਾਡਾ ਫੋਨ ਚੱਕਣ ਵਾਲਾ, ਸੁਣਨ ਵਾਲਾ ਬੰਦਾ ਕੋਈ ਹੋਰ ਚਾਹੀਦਾ।
ਅੱਛਾ। ਹੂੰ
ਸੋ ਇਹ ਜਿਹੀ ਚੀਜ਼ਾਂ 'ਤੇ ਤੁਸੀਂ ਕਿਸੇ ਵਿਆਹ ਸ਼ਾਦੀ, ਕਿਸੇ ਪ੍ਰੋਗਰਾਮ 'ਤੇ ਜਾਣਾ ਤਾਂ ਤੁਸੀਂ ਦਸ ਮਿੰਟ ਤੋਂ ਵੱਧ ਉੱਥੇ ਰੁਕਣਾ ਨਹੀਂ ਹੈ। ਮਤਲਬ ਲੋਕਾਂ ਨੂੰ ਇਹ ਸ਼ੋਅ ਕਰੋ ਕਿ ਤੁਸੀਂ ਬਹੁਤ ਬਿਜ਼ੀ ਬੰਦੇ ਹੋ।
ਤੁਸੀਂ ਕੀਤਾ ਕਦੀ ਇਹ?
ਨਹੀਂ, ਬਿਜ਼ੀ ਤਾਂ ਮੈਂ ਤਾਂ ਬਹੁਤ ਜ਼ਿਆਦਾ ਬਿਜ਼ੀ ਹਾਂ, ਨੋ ਪ੍ਰੋਬਲਮ, ਪਰ ਪਰ ਮੈਨੂੰ ਇਹ ਗੱਲ ਦਾ ਪਤਾ ਹੈ ਕਿ ਮੈਂ ਜਿੱਥੇ ਜਾ ਰਿਹਾ, ਜਿੱਥੇ ਜਿਨ੍ਹਾਂ ਨਾਲ ਮੈਂ ਗੱਲ ਕਰ ਰਿਹਾ, ਉਹ ਲੋਕ ਵੀ ਇੰਪੋਰਟੈਂਟ ਨੇ।
ਪਰ ਮੈਂ ਇੱਕ ਹੂੰ
ਮੇਰਾ ਕੰਮ ਇੰਪੋਰਟੈਂਟ ਹੈਗਾ, ਠੀਕ ਹੈ, ਪਰ ਉਹ ਲੋਕ ਵੀ ਇੰਪੋਰਟੈਂਟ ਨੇ।
ਰਾਈਟ।
ਨਾਲੇ ਦੂਜੀ ਗੱਲ ਹੈ ਕਿ ਜਦੋਂ ਤੁਸੀਂ ਕਿਸੇ ਦੇ ਖੁਸ਼ੀ ਦੇ ਵਿੱਚ ਚਲੇ ਗਏ, ਫਿਰ ਜੇ ਤੁਸੀਂ ਉਹਦੀ ਖੁਸ਼ੀ 'ਚ ਖੁਸ਼ੀ ਨਹੀਂ ਮਨਾਉਂਦੇ, ਫਿਰ ਜਾਣ ਦਾ ਕੀ ਫਾਇਦਾ?
ਹੂੰ
ਫਿਰ ਤੁਸੀਂ ਫਾਰਮੈਲਿਟੀ ਕਰਨ ਆਏ ਹੋ।
ਬਿਲਕੁਲ
ਤੁਸੀਂ ਥੀਏਟਰ ਦੀ ਗੱਲ ਕਰਦੇ ਹੋ, ਸਾਡੇ ਦਿਮਾਗਾਂ 'ਚ ਇੱਕ ਹੋਰ ਵੱਡੀ ਗੱਲ ਹੈ, ਉਹ ਮੈਨੂੰ ਇਹ ਲੱਗਦਾ ਕਿ ਅਸੀਂ ਮਹਿਸੂਸ ਕੀ ਕਰਦੇ ਹਾਂ ਜਿਹੜੇ ਥੀਏਟਰ ਵਾਲੇ ਲੋਕ ਹਾਂ, ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਸਾਨੂੰ ਸਾਨੂੰ ਬਣਾਉਣ ਵਾਲਾ ਕੌਣ ਹੈ? ਸਾਡੇ ਟੈਲੈਂਟ ਹੈਗਾ ਸੀ, ਠੀਕ ਹੈ, ਪਰ ਸਾਨੂੰ ਬਣਾਉਣ ਵਾਲੇ ਲੋਕ ਨੇ।
ਬਿਲਕੁਲ।
ਕਿਉਂਕਿ ਹਾਲੇ ਵੀ ਅਸੀਂ ਉਮੀਦ ਇਹ ਮਤਲਬ ਸੋਚ ਰਹੇ ਹਾਂ ਕਿ ਹਾਲੇ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਸਾਡੇ ਤੋਂ ਵੱਧ ਕੈਪੇਬਲ ਨੇ, ਸਾਡੇ ਤੋਂ ਵੱਧ ਕਲਾ ਹੈ, ਪਰ ਉਹਨਾਂ ਨੂੰ ਲੋਕਾਂ ਨੇ ਮੌਕਾ ਨਹੀਂ ਦਿੱਤਾ।
ਜੀ। ਹੂੰ
ਇਹ ਲੋਕ ਜਿਹੜੇ ਪਰਸਨ ਨੂੰ ਮੌਕਾ ਦੇ ਦਿੰਦੇ ਨੇ, ਉਹ ਬੰਦਾ ਉਹਦੇ ਨਾਲ ਕਲਾਕਾਰ ਸ਼ਬਦ ਲੱਗ ਜਾਂਦਾ, ਉਹ ਕਲਾਕਾਰ ਬਣ ਜਾਂਦਾ।
ਹੂੰ
ਜਿੰਨੇ ਅੱਜ ਸਾਡੇ ਕੋਲ ਸਾਡੇ ਗਾਉਣ ਵਾਲੇ ਵੀਰ ਬੜੀ ਮਿਹਨਤ ਨਾਲ ਅੱਗੇ ਚਲੋ ਆਏ ਨੇ, ਬੜੀ ਸਟਰਗਲ ਨਾਲ ਉਹ ਗਾਉਂਦੇ ਨੇ, ਕਾਮਯਾਬ ਵੀ ਹੋਏ ਨੇ, ਪਰ ਇਹਨਾਂ ਜਿੰਨੇ ਹੀ ਲੋਕ ਇਹਨਾਂ ਨਾਲ ਵੀ ਵਧੀਆ ਬੰਦੇ ਨੇ, ਟੈਲੈਂਟਡ ਨੇ, ਪਰ ਉਹ ਕਾਮਯਾਬ ਨਹੀਂ ਹੋ ਸਕੇ।
ਹੂੰ
ਉਹਨਾਂ ਪਿੱਛੇ ਕੋਈ ਨਾ ਕੋਈ ਕਾਰਨ ਰਹੇ ਹੋਣਗੇ ਅਤੇ ਲੋਕਾਂ ਨੇ ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ ਨਹੀਂ ਹੈਗਾ।
ਹੂੰ
ਫਿਰ ਇਸ ਕਰਕੇ ਜਿਹੜੇ ਲੋਕ ਸਾਨੂੰ ਕਲਾਕਾਰ ਬਣਾਉਂਦੇ ਨੇ, ਸਾਨੂੰ ਅੱਗੇ ਆਉਣ ਦਾ ਮੌਕਾ ਦਿੰਦੇ ਨੇ, ਸਾਡਾ ਫਰਜ਼ ਬਣਦਾ ਅਸੀਂ ਉਹਨਾਂ ਦੀ ਕਦਰ ਕਰੀਏ, ਸੋ ਉਹਨਾਂ ਨਾਲ ਗੱਲਬਾਤ ਕਰੀਏ, ਰਾਬਤਾ ਕਰੀਏ।
ਕਦੇ ਕਦੇ ਇਦਾਂ ਹੁੰਦਾ, ਕਦੇ ਜਿਸ ਤੁਸੀਂ ਪਹਿਲਾਂ punjabi ਇੰਡਸਟਰੀ, ਫਿਰ ਬਾਲੀਵੁੱਡ ਇੰਡਸਟਰੀ 'ਚ ਤੁਸੀਂ ਲੰਮਾ ਸਮਾਂ ਉੱਥੇ ਬਿਤਾਇਆ। ਉੱਥੋਂ ਦੀ ਵਾਪਸ ਤੁਸੀਂ ਮੁੜ ਕੇ ਘਰ ਆਏ ਹੋਵੋ, ਪਿੰਡ ਆਏ ਹੋਵੋ, ਕਿਉਂਕਿ ਤੁਸੀਂ ਰਹਿੰਦੇ ਹਮੇਸ਼ਾ ਮੋਸਟਲੀ ਮੈਂ ਦੇਖਿਆ ਪਿੰਡ ਦੇ ਵਿੱਚ ਹੀ ਰਹਿੰਦੇ ਹੋ, ਹੈ ਨਾ?
ਹਾਂਜੀ ਜੀ।
ਸੋ ਪਿੰਡ ਆਏ ਹੋਵੋ, ਪਿੰਡ ਵਾਸੀਆਂ ਨੇ ਕਿਹਾ ਹੋਵੇ ਕਿ ਹੁਣ ਤਾਂ ਕਲਾਕਾਰ ਆ ਗਿਆ, ਇਹਨੂੰ ਮਿਲਣਾ ਨਹੀਂ, ਇਹ ਇਹ ਮਿਲਣ ਨੂੰ ਸਮਾਂ ਨਹੀਂ ਦੇਵੇਗਾ, ਘਰ ਨਹੀਂ ਜਾ ਸਕਦੇ ਅਸੀਂ, ਇੱਦਾਂ ਹੋਇਆ ਕਦੀ?
ਮੈਨੂੰ ਕਿਸੇ ਇੱਕ ਬਜ਼ੁਰਗ ਬੰਦੇ ਨੇ ਬੜੀ ਸੋਹਣੀ ਗੱਲ ਕਹੀ ਸੀ। ਉਹ ਮੈਨੂੰ ਮਿਲਣ ਆਇਆ, ਕਿਸੇ ਸਾਡੇ ਨਾਲ ਦੇ ਪਿੰਡ ਦਾ ਬੰਦਾ ਸੀਗਾ। ਉਹ ਮਾੜਾ ਮੋਟਾ ਕਲਾ ਨੂੰ ਪਹਿਲਾਂ ਪਿਆਰ ਕਰਦਾ ਸੀ, ਨਹੀਂ ਵਿਚਾਰਾ ਉਜਾਗਰ ਕਰ ਸਕਿਆ, ਹੁਣ ਤਾਂ ਬਜ਼ੁਰਗ ਹੋ ਗਿਆ ਬਹੁਤ। ਉਹ ਮੈਨੂੰ ਕਹਿੰਦਾ, ਮੈਂ ਤੈਨੂੰ ਇੱਕ ਗੱਲ ਕਹਿਣ ਆਇਆ। ਮੈਂ ਕਿਹਾ, ਦੱਸੋ ਜੀ, ਤੁਸੀਂ ਸਾਡੇ ਵੱਡੇ ਹੋ, ਕੋਈ ਲਾਈਫ ਦਾ ਤਜਰਬਾ ਦੱਸੋ। ਉਹ ਕਹਿੰਦਾ, ਲਾਈਫ ਦਾ ਤਜਰਬਾ ਇਹ ਹੈ ਵੀ ਜਿਹੜਾ ਕਲਾਕਾਰ ਬੰਦਾ ਹੁੰਦਾ ਨਾ, ਜਾਂ ਸਿਆਸਤਦਾਨ ਹੋਵੇ, ਜਿਹੜਾ ਮਤਲਬ ਮਸ਼ਹੂਰ ਬੰਦਾ ਸੈਲੀਬ੍ਰਿਟੀ ਬਣ ਗਿਆ, ਕਿਸੇ ਵੀ ਕਲਾ ਨਾਲ ਸੰਬੰਧ ਕਰਦਾ, ਕੋਈ ਪੇਂਟਿੰਗ ਕਰਦਾ, ਗਾਉਂਦਾ, ਲਿਖਦਾ, ਕੁਝ ਵਜਾਉਂਦਾ ਜਾਂ ਕੋਈ ਰਾਈਟਰ ਹੈ ਵੱਡਾ, ਕਹਿੰਦਾ ਤਿੰਨ ਥਾਵਾਂ ਇਹੋ ਜਿਹੀਆਂ ਹੁੰਦੀਆਂ ਨੇ ਜਿੱਥੋਂ ਤੁਸੀਂ ਉਮੀਦ ਨਹੀਂ ਕਰਨੀ ਹੁੰਦੀ ਕਿ ਸਾਨੂੰ ਲੋਕ ਚੰਗਾ ਕਹਿਣਗੇ।
ਹੂੰ
ਮੈਂ ਕਿਹਾ ਜੀ ਉਹ ਕਿਹੜੀਆਂ? ਕਹਿੰਦਾ ਇੱਕ ਤਾਂ ਤੁਹਾਡਾ ਜਿਹੜਾ ਪਿੰਡ ਹੈ ਜਾਂ ਮੁਹੱਲਾ, ਸ਼ਹਿਰ ਹੈ ਕੋਈ ਵੀ, ਉੱਥੇ ਤੁਸੀਂ ਰਹਿੰਦੇ ਹੋ, ਲੋਕਾਂ ਅੱਛਾ ਤਾਂ ਇਹ ਫਲਾਣੇ ਦਾ ਮੁੰਡਾ ਜੀ, ਫਲਾਣੇ ਦੀ ਕੁੜੀ, ਇੱਥੇ ਤੁਰਿਆ ਫਿਰਦਾ ਸੀ, ਇੱਥੇ ਦੇ ਬਾਪੂ ਨੇ ਵੀਹ ਵਾਰ ਕੁੱਟਿਆ ਇਹਨੂੰ, ਅਸੀਂ ਜਾਣਦੇ ਹਾਂ ਇਹਨੂੰ।
ਹੂੰ ਹੂੰ ਹੂੰ
ਉਹ ਤੁਹਾਨੂੰ ਲਾਈਟਲੀ ਲੈਂਦੇ ਨੇ। ਤੇ ਉਸ ਤੋਂ ਬਾਅਦ ਕਹਿੰਦਾ ਵੀ ਜਿੱਥੇ ਤੁਹਾਡਾ ਵਿਆਹ ਹੋ ਜੇ, ਉਹ ਵੀ ਲੋਕ ਕਦੋਂ ਇਹਦੇ ਹੁੰਦੇ, ਅੱਛਾ ਤੇ ਵਿਆਹ ਨੂੰ ਅਸੀਂ ਗਏ ਸੀ ਯਾਰ, ਉਦੋਂ ਵਿਚਾਰੇ ਨੂੰ ਪੱਗ ਨਹੀਂ ਸੀ ਬੰਨ੍ਹਣੀ ਆਉਂਦੀ, ਕੱਪੜੇ ਵੀ ਇਹੋ ਜਿਹੇ ਪਾਏ ਹੋਏ ਸੀਗੇ, ਫਲਾਣੇ ਦਾ ਪ੍ਰਾਹੁਣਾ ਇਹ, ਫਲਾਣੇ ਦਾ ਜੀਜਾ ਲੱਗਦਾ ਇਹ, ਉਹਨਾਂ ਦਾ ਪ੍ਰਾਹੁਣਾ, ਅਸੀਂ ਜਾਣਦੇ ਹਾਂ।
ਹੂੰ ਹੂੰ
ਸੋ ਉੱਥੇ ਵੀ ਕਹਿੰਦਾ ਤੁਸੀਂ ਇੱਕ ਤਵੱਜੋ ਨਹੀਂ ਇਸ ਗੱਲ ਨੂੰ ਦੇਣੀ ਹੈਗੀ ਤੁਹਾਡੀ ਕੋਈ ਇੱਜ਼ਤ ਕਿੰਨੀ ਕਰ ਰਿਹਾ। ਤੇ ਹੁਣ ਚਲੋ ਥੋੜ੍ਹਾ ਮਾਹੌਲ ਚੇਂਜ ਹੋ ਗਿਆ। ਅੱਗੇ ਨਾ ਬੱਚੇ ਨਾਨਕੇ ਬਹੁਤ ਜਾਇਆ ਕਰਦੇ ਸੀ।
ਹੂੰ
ਇੱਕ ਕਹਿੰਦੇ ਵੀ ਹਰ ਬੱਚੇ ਨੇ ਛੁੱਟੀ 'ਚ ਨਾਨਕੇ ਜਾਣਾ ਹੁੰਦਾ ਸੀ, ਵੀ ਨਾਨਕੇ ਵੀ ਇਹੀ ਕਹਿਣੇ ਵੀ ਅੱਛਾ ਫਲਾਣੇ ਦਾ ਭਾਣਜਾ ਇੱਥੇ ਛੁੱਟੀਆਂ 'ਚ ਫਿਰਦਾ ਸੀ ਗਰਮੀਆਂ ਦੇ 'ਚ ਯਾਰ, ਇਹਨੇ ਫਲਾਣੀ ਸ਼ਰਾਰਤ ਕੀਤੀ, ਮਾਮੇ ਨੇ ਕੁੱਟਿਆ ਸੀ ਇਹਨੂੰ, ਇੱਥੇ ਫਲਾਣੇ ਦਾ ਦੋਹਤਾ ਹੈ ਜੀ ਇੱਥੇ ਫਿਰਦਾ, ਉਹ ਜਿਹੜੀ ਫਲਾਣੀ ਸਾਡੀ ਪਿੰਡ ਦੀ ਕੁੜੀ ਉਹਦਾ ਜਵਾਕ ਹੈ ਇਹ।
ਬਿਲਕੁਲ। ਹੂੰ ਹੂੰ
ਸੋ ਇਸ ਤਰ੍ਹਾਂ ਕਰਕੇ ਨਾ ਇਹ ਤਿੰਨ ਥਾਵਾਂ ਇਹੋ ਜਿਹੀਆਂ, ਇਹਨਾਂ ਥਾਵਾਂ ਤੋਂ ਇਲਾਵਾ ਤੁਹਾਡੇ ਲੋਕ ਬਹੁਤ ਇੱਜ਼ਤ ਕਰਨਗੇ। ਚਲੋ ਮੈਂ ਉਦੋਂ ਗੱਲ ਨੂੰ ਲਾਈਟਲੀ 'ਚ ਲੈ ਲਿਆ, ਪਰ ਮੈਂ ਇਹ ਗੱਲ ਮੈਂ ਪ੍ਰੈਕਟੀਕਲ ਲਾਈਫ 'ਚ ਫਿਰ ਦੇਖੀ। ਮੈਨੂੰ ਜਿਹੜੇ ਮੇਰੇ ਨਾਲ ਦੇ ਪਿੰਡਾਂ ਦੇ ਲੋਕ, ਕਈ ਵਾਰ ਮੈਂ ਸੁੱਤਾ ਵੀ ਨਹੀਂ ਉੱਠਿਆ ਹੁੰਦਾ, ਉਹ ਸਾਡੇ ਘਰ ਦੇ ਬਾਹਰ ਆ ਕੇ ਬਹਿ ਜਾਂਦੇ ਨੇ। ਮੇਰਾ ਭਰਾ ਜਾਂ ਦੂਜਾ ਕੋਈ ਸਾਡੇ ਘਰ ਦਾ ਕਹੂਗਾ ਵੀ ਤੈਨੂੰ ਕੋਈ ਬੰਦਾ ਮਿਲਣ ਆਇਆ। ਮੈਂ ਪਹਿਲਾਂ ਪਹਿਲਾਂ ਤਾਂ ਹੈਰਾਨ ਹੁੰਦਾ ਸੀ, ਮੈਨੂੰ ਕੀ ਮਿਲਣ ਆਇਆ, ਮੈਂ ਕੋਈ ਰਾਜਨੇਤਾ ਹਾਂ, ਮੈਂ ਮੈਨੂੰ ਕੀ ਮਿਲਣ ਆਉਂਦੇ ਨੇ।
ਹੂੰ
ਫਿਰ ਬਾਅਦ 'ਚ ਲੋਕਾਂ ਨੇ ਤੈਨੂੰ ਟੈਲੀਵਿਜ਼ਨ ਦੇਖਦੇ ਹਾਂ ਅਸੀਂ, ਸਾਡੇ ਰਿਸ਼ਤੇਦਾਰ ਆਏ ਸੀ, ਦੱਸਿਆ ਉਹਨਾਂ ਨੂੰ ਵੀ ਸਾਡੇ ਨਾਲ ਦਾ, ਮੈਂ ਕਿਹਾ ਮਿਲ ਕੇ ਆਉਣਾ। ਆਹ ਸਾਡੇ ਰਿਸ਼ਤੇਦਾਰ ਆਏ, ਮੈਂ ਕਿਹਾ ਚੱਲ ਮਿਲਾ ਕੇ ਤੇਰੀ ਫੋਟੋ ਖਿਚਾ ਕੇ ਲਿਆਉਣਾ।
ਹੂੰ
ਛੋਟੇ ਬੱਚੇ ਹੁੰਦੇ ਨੇ, ਆਟੋਗ੍ਰਾਫ ਲੈ ਕੇ ਆਉਣਾ। ਸੋ ਲੋਕਾਂ ਦਾ ਬਹੁਤ ਬੜਾ ਪਿਆਰ ਹੈ ਜੀ। ਇਹ ਮਸਲਾ ਇਹ ਹੁੰਦਾ, ਕਲਾਕਾਰ ਨੂੰ ਹੀ ਸੋਚਣਾ ਚਾਹੀਦਾ ਮੈਨੂੰ ਲੱਗਦਾ ਵੀ ਜਦੋਂ ਤੱਕ ਲੋਕ ਪਿਆਰ ਕਰਦੇ ਰਹਿਣਗੇ ਓਨਾ ਚਿਰ ਤੁਸੀਂ ਫੀਲਡ 'ਚ ਰਹੋਗੇ।
ਹੂੰ
ਜਦੋਂ ਲੋਕਾਂ ਨੇ ਕਿਹਾ ਬਸ ਹੁਣ ਬਹੁਤ ਹੋ ਗਿਆ, ਫਿਰ ਸਾਈਡ 'ਤੇ ਆਪਣਾ ਕੰਮ ਕਰ ਲਓ। ਤੁਸੀਂ ਤੁਹਾਡਾ ਬਿਜ਼ਨਸ ਫੇਲ ਹੋ ਗਿਆ, ਦੁਕਾਨਦਾਰੀ ਫੇਲ ਹੋ ਗਈ, ਤੁਸੀਂ ਰਿਵਾਈਵ ਕਰ ਸਕਦੇ ਹੋ, ਦੁਬਾਰਾ ਸ਼ੁਰੂ ਕਰ ਸਕਦੇ ਹੋ, ਲੋਨ ਲੈ ਕੇ ਕਰ ਸਕਦੇ ਹੋ, ਰਿਸ਼ਤੇਦਾਰ ਤੋਂ ਹੈਲਪ ਲੈ ਕੇ ਕਰ ਸਕਦੇ ਹੋ।
ਬਿਲਕੁਲ।
ਪਰ ਇਹ ਕੰਮ ਇੱਕ ਐਸਾ ਕੰਮ ਹੈ ਵੀ ਜੇ ਲੋਕਾਂ ਨੇ ਕਹਿਤਾ ਬਸ ਬਈ ਬਹੁਤ ਹੋ ਗਿਆ, ਤੁਸੀਂ ਦੁਬਾਰਾ ਇਸ ਲਾਈਨ 'ਚ ਬੰਦਾ ਨਹੀਂ ਕੋਈ ਆਉਂਦਾ ਹੈਗਾ।
ਹੂੰ
ਬਹੁਤ ਰੇਅਰ ਤੁਹਾਡੀ ਡੈਸਟਨੀ ਹੈ, ਕਿਸਮਤ ਚੰਗੀ ਹੈ ਤਾਂ ਉਹ ਪਿਆ ਬੰਦਾ ਆ ਜੇ, ਨਹੀਂ ਤਾਂ ਜਿਹਨੂੰ ਲੋਕਾਂ ਨੇ ਇੱਕ ਵਾਰ ਨਕਾਰਤਾ ਨਾ, ਫਿਰ ਉਹ ਬੰਦੇ ਨੂੰ ਘਰੇ ਬੈਠਣਾ ਪੈਂਦਾ, ਉਹ ਹੋਰ ਦੁਕਾਨਦਾਰੀ ਵੀ ਨਹੀਂ ਕਰ ਸਕਦਾ ਉਹ ਬੰਦਾ ਤੋਂ।
ਰਾਣੀ ਸਰ, ਜਦੋਂ ਅਸੀਂ ਇਹ ਸਾਰੀ ਚੀਜ਼ਾਂ ਦੀ ਗੱਲ ਕਰਦੇ, ਕਲਾਕਾਰ ਦੀ ਗੱਲ ਕਰਦੇ ਹਾਂ, ਉਹਦਾ ਸਫ਼ਰ ਹੋਰਾਂ ਨਾਲੋਂ ਬਹੁਤ ਵੱਖਰਾ ਹੁੰਦਾ। ਉਹਨੇ ਜੋ ਚੀਜ਼ਾਂ ਦੇਖਣੀਆਂ ਹੁੰਦੀਆਂ ਸ਼ਾਇਦ ਉਹ ਦੂਸਰੇ ਲੋਕ ਨਹੀਂ ਦੇਖਦੇ। ਉਹਨਾਂ ਨੂੰ ਬਾਹਰ ਦੀ ਇੱਕ ਲਗਜ਼ਰੀ, ਉਹ ਗਲੋਰੀਫਿਕੇਸ਼ਨ ਜ਼ਰੂਰ ਦਿਸਦੀ ਹੈ, ਲੇਕਿਨ ਇੱਕ ਕਲਾਕਾਰ ਹੋਰ ਬਹੁਤ ਸਾਰੀ ਚੀਜ਼ਾਂ ਦੇ ਨਾਲ ਜੂਝਦਾ ਹੈ। ਮੈਂ ਤੁਹਾਡੇ ਤੋਂ ਪੁੱਛੂੰਗੀ, ਜਿਸ ਵਕਤ ਤੁਸੀਂ ਸ਼ੁਰੂਆਤ ਕੀਤੀ ਸੀ, ਅੱਜ ਤੱਕ ਜਿੱਥੇ ਪਹੁੰਚੇ ਹੋ, ਬਹੁਤ ਪੜਾਅ ਆਏ ਹੋਣਗੇ। ਕਦੀ ਡਰ ਲੱਗਿਆ ਆਪਣੇ ਆਪ ਦੇ ਵਿੱਚ ਕਿ ਯਾਰ ਜਿੱਥੇ ਜਾ ਰਿਹਾ ਮੈਂ, ਕੀ ਕਰ ਰਿਹਾ ਮੈਂ, ਪੰਜਾਬ ਤੋਂ ਬੰਬੇ ਚਲਾ ਗਿਆ ਮੈਂ, ਕਿੱਥੇ ਕਿੱਥੇ ਕੀ ਹੋ ਰਿਹਾ ਹੈ?
ਦੇਖੋ, ਮੈਂ ਤੁਹਾਨੂੰ ਗੱਲ ਦੱਸਦਾ, ਇਹ ਗੱਲ ਜਦੋਂ ਬੰਦਾ ਕਿਸੇ ਵੀ ਲਾਈਨ ਸਟਰਗਲ ਕਰਦਾ ਹੈ, ਤੁਹਾਨੂੰ ਇਨਸਿਕਿਉਰਿਟੀ ਹੁੰਦੀ ਹੈ, ਤੁਹਾਡੇ ਮਨ 'ਚ ਕਈ ਵਾਰ ਇਹੋ ਜਿਹੇ ਖਿਆਲ ਵੀ ਆਉਂਦੇ ਨੇ, ਸਾਰਾ ਕੁਝ ਆਉਂਦਾ। ਨੈਚੁਰਲੀ ਮੇਰੇ ਮਨ 'ਚ ਵੀ ਸਾਰਾ ਕੁਝ ਆਇਆ ਇਹ, ਪਰ ਮੈਨੂੰ ਇਹ ਲੱਗਦਾ ਸੀਗਾ ਗੱਲ, ਕਿਉਂਕਿ ਅਸੀਂ ਨਾ, ਮੈਂ ਅੱਜ ਜਿਹੜੇ ਮੁਕਾਮ 'ਤੇ ਹਾਂ, ਮੈਂ ਜਦੋਂ ਇਹ ਸੋਚਦਾ ਗੱਲ, ਤਾਂ ਮੈਂ ਉਹ ਸੋਚਦਾ, ਪਿੱਛੇ ਦੇਖਦਾ ਜਾਂ ਝਾਤ ਮਾਰਦਾ, ਤਾਂ ਮੈਨੂੰ ਲੱਗਦਾ ਮੈਂ ਹੋਰ ਬਹੁਤ ਅੱਗੇ ਜਾ ਸਕਦਾ ਸੀਗਾ, ਜਾ ਸਕਦਾ ਸੀ। ਉਹਦੇ ਵਿੱਚ ਕਿਸੇ ਦੀ ਨਹੀਂ, ਮੇਰੀਆਂ ਘਾਟਾਂ ਨੇ। ਅਸੀਂ ਰੰਗਮੰਚ ਵੀ ਉਹ ਕਰਦੇ ਸੀ ਜਿਹੜਾ ਲੋਕਾਂ ਦੇ ਕਿਸੇ ਮਤਲਬ ਦਾ, ਅਸੀਂ ਲੋਕਾਂ ਦੇ ਮਨੋਰੰਜਨ ਲਈ ਕੰਮ ਨਹੀਂ ਸੀ ਕਰਦੇ।
ਹੂੰ
ਅਸੀਂ ਲੋਕਾਂ ਦੇ ਰਾਈਟਸ ਲਈ ਕੰਮ ਕਰਦੇ, ਤੁਹਾਡੇ ਰਾਈਟਸ ਕੀ ਨੇ, ਲੋਕਾਂ ਨੂੰ ਕੀ ਕਰਨਾ ਚਾਹੀਦਾ। ਸਾਨੂੰ ਇਹ ਗੱਲ ਪਹਿਲੇ ਦਿਨ ਤੋਂ ਹੀ ਕਲੀਅਰ ਸੀ ਕਿ ਜਿਹੜਾ ਰੰਗਮੰਚ ਹੈ, ਸਾਡੇ ਮਨਾਂ 'ਚ ਸਵਾਲ ਸੀ ਅਸੀਂ ਕਿਉਂ ਨਾਟਕ ਕਰਦੇ ਹਾਂ। ਸਾਨੂੰ ਕਈ ਵਾਰ ਸ਼ੁਰੂਆਤ ਸਾਡੀ ਪੰਜਾਹ ਰੁਪਏ ਤੋਂ ਹੋਈ, ਪੰਜਾਹ ਰੁਪਏ ਮਿਲਦੇ ਹੁੰਦੇ ਸੀ ਉਹਦੇ, ਫਿਰ ਸੌ ਡੇਢ ਸੌ ਮਿਲਣਾ ਹੋਇਆ, ਫਿਰ ਪੰਜ ਸੌ ਮਿਲਣ ਲੱਗ ਗਿਆ, ਹੌਲੀ ਵਧੇ। ਸੋ ਉਦੋਂ ਸਾਡੇ ਮਨਾਂ 'ਚ ਸਾਡੇ ਨਾਟਕ ਕਰਵਾਉਣ ਵਾਲੇ ਬੰਦੇ ਸਵਾਲ ਕਰਦੇ ਸੀ ਕਿ ਤੁਸੀਂ ਆਪਣੇ ਆਪ ਨੂੰ ਸਵਾਲ ਕਰੋ, ਤੁਸੀਂ ਨਾਟਕ ਕਿਉਂ ਕਰ ਰਹੇ ਹੋ? ਸੋ ਉਹ ਸਾਡੇ ਮਨਾਂ 'ਚ ਸਵਾਲ ਸੀਗਾ ਕਿ ਅਸੀਂ ਨਾਟਕ ਕਿਉਂ ਕਰਦੇ ਹਾਂ। ਫਿਰ ਜਦੋਂ ਅਸੀਂ ਸਿਨੇਮਾ 'ਚ ਆਏ, ਟੈਲੀਵਿਜ਼ਨ 'ਚ ਆਏ, ਉਦੋਂ ਵੀ ਸਾਡੇ ਮਨਾਂ 'ਚ ਇਹ ਖਿਆਲ ਸੀ ਵੀ ਜੋ ਕੁਝ ਟੈਲੀਵਿਜ਼ਨ ਦਿਖਾ ਰਿਹਾ ਹੈ, ਜੋ ਕੁਝ ਸਿਨੇਮਾ ਦਿਖਾ ਰਿਹਾ ਹੈ, ਇਹ ਰੀਅਲ ਲਾਈਫ ਨਹੀਂ ਹੈਗੀ। ਅਸੀਂ ਉਹ ਦਿਖਾਉਣਾ ਚਾਹੁੰਦੇ ਹਾਂ ਟੈਲੀਵਿਜ਼ਨ ਰਾਹੀਂ, ਸਿਨੇਮਾ ਰਾਹੀਂ, ਜੋ ਸਾਡੀ ਰੀਅਲ ਲਾਈਫ 'ਚ ਹੋ ਰਿਹਾ ਹੈ, ਜਿਹਦੇ ਜਿਹੜੀਆਂ ਸਮੱਸਿਆਵਾਂ ਨਾਲ ਸਾਡੇ ਲੋਕ ਜੂਝ ਰਹੇ ਨੇ, ਅਸੀਂ ਉਹ ਕੁਝ ਦਿਖਾਉਣਾ ਚਾਹੁੰਦੇ ਹਾਂ। ਸੋ ਅਸੀਂ ਸਿਨੇਮਾ ਤੇ ਟੈਲੀਵਿਜ਼ਨ ਚੇਂਜ ਕਰਨ ਆਏ ਸੀਗੇ, ਇਸ ਕਰਕੇ ਸਾਨੂੰ ਟਾਈਮ ਲੱਗ ਗਿਆ।
ਹੂੰ
ਜਿਹੜੇ ਸਥਾਪਿਤ ਸੀਗੇ ਲੋਕ ਉਦੋਂ ਜਦੋਂ ਅਸੀਂ ਆਏ ਹਾਂ, ਉਹ ਲੋਕ ਸਾਨੂੰ ਕਹਿੰਦੇ ਤੁਸੀਂ ਕੀ ਬਕਵਾਸ ਕਰਦੇ ਹੋ, ਇਹ ਗੱਲ ਹੈ ਕੋਈ, ਇਹ ਕਿਵੇਂ ਹੋ ਸਕਦਾ? ਉਹ ਕਹਿੰਦੇ ਹੀਰੋ ਹੀਰੋ ਹੁੰਦਾ, ਉਹ ਸੌ ਬੰਦੇ ਨੂੰ ਕੁੱਟ ਸਕਦਾ। ਅਸੀਂ ਕਹਿੰਦੇ ਨਹੀਂ ਕੁੱਟ ਸਕਦਾ।
ਹੂੰ ਹਾਂ,
ਉਹ ਕਹਿੰਦੇ ਹੀਰੋ ਦਸਵੀਂ ਮੰਜ਼ਿਲ ਤੋਂ ਛਾਲ ਮਾਰ ਸਕਦਾ, ਉਹਦੀ ਕੋਈ ਹੱਡੀ ਨਹੀਂ ਟੁੱਟੂਗੀ। ਅਸੀਂ ਕਹਿੰਦੇ ਨਹੀਂ ਹੁੰਦਾ। ਅਸੀਂ ਕਹਿੰਦੇ ਲਾਈਫ 'ਚ ਨਹੀਂ ਹੁੰਦਾ ਇਹ, ਤੁਸੀਂ ਸਿਨੇਮੇ 'ਚ ਕਿਉਂ ਦਿਖਾਈ ਜਾਂਦੇ ਹੋ?
ਬਿਲਕੁਲ।
ਉਹ ਕਹਿੰਦੇ ਨਹੀਂ, ਇੱਦਾਂ ਹੀ ਹੁੰਦਾ ਹੀਰੋ ਇਸ ਤਰ੍ਹਾਂ। ਮੈਂ ਅਸੀਂ ਕਹਿੰਦੇ ਨਹੀਂ, ਜਿਹੜਾ ਸਾਡੀ ਸੁਸਾਇਟੀ ਦਾ ਹੀਰੋ ਕੌਣ ਹੈ, ਸਾਡੀ ਸੁਸਾਇਟੀ ਦਾ ਵਿਲਨ ਕੌਣ ਹੈ? ਅਸੀਂ ਕਿ ਪਹਿਲਾਂ ਤਾਂ ਇਹ ਲੱਭਣ ਦੀ ਲੋੜ ਹੈ। ਐਵੇਂ ਥੋੜ੍ਹੀ ਵੀ ਕੋਈ ਬੰਦਾ ਵੀ ਜਿਹੜਾ ਬੰਦਾ ਤੁਹਾਨੂੰ ਥੋੜ੍ਹਾ ਸਮਾਰਟ ਲੱਗਦਾ, ਉਹਨੇ ਪੈਂਟ ਸ਼ਰਟ ਪਾਈ, ਚੰਗੇ ਕੱਪੜੇ ਪਾਏ, ਹੀਰੋ ਨਹੀਂ।
ਹੂੰ
ਹੀਰੋ ਨਹੀਂ, ਸੁਸਾਇਟੀ 'ਚ ਹੀਰੋ ਕੌਣ ਹੈ? ਸੋ ਸਾਡੇ ਲਈ ਮਸਲਾ ਉਹ ਸੀ। ਮੈਂ ਜਦੋਂ ਬੰਬੇ ਵੀ ਗਿਆ ਤਾਂ ਜਦੋਂ ਕਿਸੇ ਕੋਲ ਬਾਰ-ਬਾਰ ਤੁਸੀਂ ਆਡੀਸ਼ਨ ਦੇਣ ਜਾਣਾ ਹੈ, ਤਾਂ ਬੰਦਿਆਂ ਨੂੰ ਪਤਾ ਲੱਗ ਜਾਂਦਾ ਸੀ ਬੰਦਾ ਸੁਭਾਅ ਦਾ ਕਿਹੋ ਜਿਹਾ, ਬੰਦਾ Actor ਵੀ ਕਿਹੋ ਜਿਹਾ।
ਹੂੰ
ਫਿਰ ਇੱਕ ਦਿਨ ਇੱਕ ਮੈਨੂੰ ਬੰਦਾ ਕਹਿੰਦਾ ਕਹਿੰਦਾ ਭਾਜੀ ਆਡੀਸ਼ਨ ਖਤਮ ਹੋਣੇ ਵਾਲਾ ਹੈ, ਆਪ ਮੇਰੇ ਕੋ ਮਿਲ ਕੇ ਜਾਣਾ। ਖਤਮ ਹੋ ਗਿਆ, ਉਹ ਬੈਠਾ ਹੈ, ਕਹਿੰਦਾ ਚਾय ਪੀਓਗੇ? ਮੈਂ ਕਿਹਾ ਹਾਂ। ਬੰਬੇ 'ਚ ਲੋਕ ਚਾਹ ਪਾਣੀ ਕਿਸੇ ਨੂੰ ਬਹੁਤ ਘੱਟ ਪੁੱਛਦੇ ਨੇ।
ਬਿਲਕੁਲ।
ਕਹਿੰਦਾ ਮੈਂ ਹਾਂ ਜੀ ਪੀਵਾਂਗੇ। ਅਸੀਂ ਚਾਹ ਪੀਤੀ। ਕਹਿੰਦਾ बुरा मत मानना, मैं आपको एक बात कहूँगा। मैं कहा हाँ जी कहो। कहना इस लाइन में जिस लाइन में आप हो, कहना जब आदमी के अंदर ये सपना पनपता है ना कि मेरे को आर्टिस्ट बनना है, Actor बनना है, सबसे पहले कहना वो अपने आप को शीशे में देखता है। कहना फिर उसे लगता है यार मैं बहुत खूबसूरत हूँ, लेकिन ये एक मस्सा है यहाँ पे, ये दाग हट जाए तो मैं और, और खूबसूरत लगूंगा, मेरा स्टाइल थोड़ा सा बन जाए, हेयर स्टाइल, तो मैं और खूबसूरत दिखूंगा।
ਹੂੰ
ਤੋ ਕਹਿੰਦਾ ਉਹ ਕਰਤਾ ਹੈ, ਫਿਰ ਉਹ ਮਾਰਕੀਟ ਮੇ ਆਤਾ ਹੈ।
ਬਿਲਕੁਲ।
ਮੈਂ ਉਹਨੂੰ ਕਿਹਾ ਵੀ ਗੱਲ ਤਾਂ ਤੇਰੀ ਬਹੁਤ ਵਧੀਆ ਹੈ, ਪਰ ਜਿਹੜੀ ਗੱਲ ਤੂੰ ਮੈਨੂੰ ਕਹੀ ਹੈ ਨਾ, ਇਹੋ ਜਿਹੇ ਲੋਕ ਕਿੰਨੇ ਨੇ ਇੱਥੇ? ਦੋ ਲੱਖ ਪੰਜ ਲੱਖ ਬੰਦਾ ਤੁਰਿਆ ਫਿਰਦਾ।
ਬਿਲਕੁਲ।
ਅਸੀਂ ਯਾਰ ਸਿਨੇਮਾ ਟੈਲੀਵਿਜ਼ਨ ਚੇਂਜ ਕਰਨ ਆਏ ਹਾਂ। ਅਸੀਂ ਆਪਣੀ ਸੁਸਾਇਟੀ 'ਚ ਦੇਖਿਆ ਕਿ ਸਾਡੇ ਵਰਗੇ ਵੇਸ਼ਭੂਸ਼ਾ ਦੇ ਸ਼ਕਲ ਦੇ ਲੋਕ, ਇਹੋ ਜਿਹੇ ਦਾੜ੍ਹੀ, ਇਹੋ ਜਿਹੀਆਂ ਪੱਗਾਂ ਬੰਨ੍ਹ ਕੇ, ਇਹੋ ਜਿਹੇ ਢਿੱਲੇ ਜਿਹੇ ਕੱਪੜੇ ਪਾ ਕੇ ਤੁਰੇ ਫਿਰਦੇ ਨੇ।
ਬਿਲਕੁਲ।
ਉਹ ਕਿਸੇ ਦਾ ਬਾਪ ਵੀ ਹੈ, ਚਾਚਾ ਵੀ ਹੈ, ਸਰਪੰਚ ਵੀ ਹੈ, ਥਾਣੇਦਾਰ ਵੀ ਹੈ, ਬਹੁਤ ਸਾਰੇ ਲੋਕ ਨੇ, ਉਹ ਬੈਂਕ ਮੈਨੇਜਰ ਵੀ ਹੈ, ਉਹ ਬਿਜਲੀ ਬੋਰਡ ਦਾ ਮੁਲਾਜ਼ਮ ਵੀ ਹੈ, ਵੀ ਉਹਨਾਂ ਦਾ ਟਾਈਮ ਆਉਣਾ ਹੈ, ਉਹਨਾਂ ਦੀ ਫਿਲਮਾਂ ਬਣਨੀਆਂ, ਅਸੀਂ ਉਹਦੀ ਵੇਟ ਕਰਦੇ ਹਾਂ।
ਹੂੰ
ਦਸ ਵੀਹ ਸਕਿੰਟ ਸੋਚਿਆ, ਬਾਅਦ ਚ ਮੈਨੂੰ ਮੇਰੀ ਪਿੱਠ ਤੇ ਹੱਥ ਮਾਰਿਆ, ਕਹਿੰਦਾ ਠੀਕ ਹੈ ਯਾਰ, ਆਪਕੀ ਸੋਚ ਅੱਛੀ ਹੈ, ਪਰ ਲੇਕਿਨ ਇਸਕੇ ਲਈ ਪਤਾ ਨਹੀਂ ਕਿਤਨਾ ਵੇਟ ਕਰਨਾ ਪੜੇ।
ਹੂੰ
ਫਿਰ ਕੀ ਹੋਇਆ ਕਿ ਬੰਬੇ ਤੋਂ ਮੈਂ ਸ਼ੂਟਿੰਗ ਕਰਨ ਲਈ ਪੰਜਾਬ ਆਇਆ ਕਰਦਾ ਸੀਗਾ, ਕਦੇ ਕੋਈ ਸੀਰੀਅਲ ਕਰਨ ਆ ਗਏ, ਕੋਈ ਫਿਲਮ ਕਰਨ ਆ ਗਏ।
ਹੂੰ ਜੀ।
ਮੈਂ ਇੱਕ ਦਿਨ ਸੋਚਿਆ ਵੀ ਲੋਕ ਆਪਣੇ ਘਰਾਂ ਤੋਂ ਕੰਮ ਕਰਨ ਲਈ ਬਾਹਰ ਜਾਂਦੇ ਨੇ, ਅਸੀਂ ਬਾਹਰੋਂ ਕੰਮ ਕਰਨ ਲਈ ਘਰੇ ਆਉਂਦੇ ਹਾਂ।
ਹੂੰ ਹੂੰ
ਸੋ ਇਹ ਸੋਚ ਕੇ ਜੀ ਫਿਰ ਮੈਂ ਦਸ ਗਿਆਰਾਂ ਸਾਲ ਬੰਬੇ ਰਿਹਾ, ਫਿਰ ਮੈਂ ਬੰਬੇ ਛੱਡ ਕੇ ਇੱਥੇ ਆ ਗਿਆ। ਹੁਣ ਜਦੋਂ ਕੰਮ ਕਰਨ ਜਾਇਆ ਹੀ ਦਾ,
ਬੰਬੇ ਦੇ ਵਿੱਚ ਰਹਿਣ ਸਹਿਣ ਕਿਹੋ ਜਿਹਾ ਸੀ? ਕਿਉਂਕਿ ਅਸੀਂ ਉੱਥੇ ਸੁਣਿਆ ਕਿ ਲੋਕ ਬਹੁਤ ਛੋਟੀ ਛੋਟੀ ਏਰੀਆ ਦੇ ਵਿੱਚ, ਸਪੇਸ ਦੇ ਵਿੱਚ ਆਪਣੇ ਆਪ ਨੂੰ ਰੱਖਦੇ ਨੇ, ਬਹੁਤ ਚੀਜ਼ਾਂ ਉੱਥੇ ਸਫ਼ਰ ਕਰਨੀਆਂ ਪੈਂਦੀਆਂ ਨੇ।
ਜਿਵੇਂ ਅੱਗੇ ਅਗਲੇ ਕਿਹਾ ਕਰਦੇ ਸੀ ਨਾ ਕਿ ਬੰਦੇ ਨੇ ਜ਼ਿੰਦਗੀ ਦੇ ਵਿੱਚ ਡਿਸਿਪਲਨ ਜੇ ਬਣਾਉਣਾ ਤਾਂ ਬੰਦੇ ਨੂੰ ਆਰਮੀ ਜੁਆਇਨ ਕਰਨੀ ਚਾਹੀਦੀ, ਛੇ ਮਹੀਨੇ ਲਈ ਕਰ ਲਈ ਚਾਹੇ।
ਹੂੰ
ਪਰ ਮੈਂ ਕਹਿੰਦਾ ਜਿਹੜਾ ਸਾਡੀ ਲਾਈਨ ਦਾ ਬੰਦਾ ਇੱਕ ਵਾਰ ਉਹ ਬੰਬੇ ਜਾ ਕੇ ਦੇਖੇ, ਉਹਨੂੰ ਪਤਾ ਲੱਗਦਾ।
ਹੂੰ
ਜਦੋਂ ਤੱਕ ਮੈਂ ਬੰਬੇ ਨਹੀਂ ਗਿਆ, ਮੈਨੂੰ ਵੀ ਬਹੁਤ ਸੀ ਵੀ ਮੈਂ ਬਹੁਤ ਤੀਸ ਮਾਰ ਖਾਂ, ਮੇਰੇ ਵਰਗੇ ਦੀ ਐਕਟਿੰਗ ਕੋਈ ਕਰ ਹੀ ਨਹੀਂ ਸਕਦਾ।
ਹੂੰ
ਜਦੋਂ ਬੰਬੇ ਗਏ ਉਦੋਂ ਪਤਾ ਲੱਗਿਆ ਤੁਸੀਂ ਕਿੰਨੇ ਕੁ ਪਾਣੀ 'ਚੋਂ।
ਹੂੰ ਕੀ ਕੀ ਦੇਖਿਆ ਉੱਥੇ ਫਿਰ ਆਪਣੇ?
ਉਹਨਾਂ ਨੇ ਦੱਸਤਾ ਕਿ ਭਾਈ ਸਾਹਿਬ ਤੁਸੀਂ ਇੱਥੇ ਖੜ੍ਹੇ ਹੋ। ਉੱਥੇ ਸਾਰਾ ਕੁਛ ਹੀ ਦੇਖਿਆ ਜੀ। ਪਰ ਮੈਂ ਇਹਨੂੰ ਤੁਸੀਂ ਬਹੁਤ ਸਾਰੇ ਲੋਕ ਬਾਈ ਲੱਖ ਕਹਿੰਦੇ ਨੇ, ਕੁਛ ਕਹਿੰਦੇ ਨੇ। ਮੈਂ ਤਾਂ ਉੱਥੇ ਇੱਕ ਸੀਰੀਅਲ ਕਰਨ ਗਏ, ਸੋਨੀ ਟੀਵੀ ਦਾ ਮੀਤ ਮਿਲਾ ਦੇ ਰੱਬਾ ਸੀਰੀਅਲ ਕਰਨ ਗਏ।
ਹੂੰ ਜੀ।
ਮੈਂ ਤਾਂ ਉੱਥੇ ਫਿਲਮਾਂ ਵੀ ਕੀਤੀਆਂ ਕਿੰਨੀਆਂ ਸਾਰੀਆਂ, ਮੈਂ ਇੱਥੇ ਇੰਗਲਿਸ਼ ਫਿਲਮਾਂ ਵੀ ਕੀਤੀਆਂ ਦੋ ਉੱਥੇ ਰਹਿ ਕੇ।
ਹੂੰ
ਸੋ ਇਸ ਤਰ੍ਹਾਂ ਕੰਮ ਕਰਦੇ ਰਹੇ ਚੰਗਾ। ਪਰ ਦੂਜੀ ਗੱਲ ਇਹ ਸੀ ਕਿ ਅਸੀਂ ਨਾ ਥੋੜ੍ਹੇ ਜਿਹੇ ਉਮਰ ਤੋਂ ਪਹਿਲਾਂ ਮੈਚੁਰ ਹੋ ਗਏ।
ਹੂੰ
ਥੀਏਟਰ ਨੇ ਸਾਨੂੰ ਕਰ ਦਿੱਤਾ, ਅਸੀਂ ਉਹ ਚੀਜ਼ਾਂ ਚੰਗੀਆਂ ਲੱਗਦੀਆਂ ਸੀਗੀਆਂ। ਹੋਰ ਜਿਹੜਾ ਨਵਾਂ ਬੰਦਾ ਜਾਂਦਾ ਸੀ ਉਹਦੇ ਲਈ ਪ੍ਰੋਬਲਮ ਸੀਗੀ। ਜਦੋਂ ਮਤਲਬ ਚਾਰ ਬੰਦਿਆਂ ਨੇ ਇੱਕ ਛੋਟੇ ਜਿਹੇ ਰੂਮ 'ਚ ਰਹਿਣਾ, ਤੁਸੀਂ ਆਮ ਬੰਦੇ ਦੇ ਸੁਭਾਅ ਨਹੀਂ ਮਿਲਦੇ। ਉਹ ਸਾਨੂੰ ਥੀਏਟਰ ਨੇ ਐਡਜਸਟ ਕਰਨ ਦੀ ਆਦਤ ਸਿਖਾਈ ਹੈ।
ਬਿਲਕੁਲ। ਹੂੰ
ਅਸੀਂ ਅਸੀਂ ਉੱਠਣ ਵਾਲੇ ਸੀ ਪੰਜ ਚਾਰ ਵਜੇ ਉੱਠਣਾ, ਸੈਰ ਕਰਨ ਲੰਘ ਜਾਣਾ। ਉਹ ਬੰਦੇ ਉੱਠਦੇ ਸੀ ਨੌ ਦਸ ਵਜੇ।
ਹੂੰ
ਇੰਨਾ ਟਾਈਮ ਅਸੀਂ ਬਾਹਰ ਘੁੰਮਦੇ ਰਹਿਣਾ, ਫਿਰ ਆ ਕੇ ਦੁੱਧ ਦੀ ਥੈਲੀ ਲਿਆਉਣੀ, ਚਾਹ ਬਣਾਉਣੀ ਜਾਣੇ, ਉਹਨਾਂ ਨੂੰ ਠਾਲਣਾ ਵੀ ਆ ਜਾਓ ਚਾਹ ਪੀ ਲਓ।
ਹੂੰ
ਉਹਨਾਂ ਨੇ ਕਹਿਣਾ ਭਾਜੀ ਇੰਨੇ ਕਿਉਂ ਸਾਜਰੇ ਉੱਠ ਖੜ੍ਹੇ ਤੁਸੀਂ? ਨੌ ਵਜੇ ਵੀ ਠਾਲਦੇ ਸੀ, ਸਾਢੇ ਨੌ ਆ ਗਏ, ਫਿਰ ਵੀ ਉਹਨਾਂ ਨੂੰ ਇਹ ਲੱਗਦਾ ਸੀ ਕਿ ਕਿਉਂ ਉੱਠ ਖੜ੍ਹੇ ਤੁਸੀਂ ਇੰਨੇ ਸਾਜਰੇ। ਅਸੀਂ ਕਹਿੰਦੇ ਬੈਠੋ ਯਾਰ, ਆਪਾਂ ਗੱਲਾਂ ਬਾਤਾਂ ਕਰੀਏ, ਆਪਾਂ ਸੌਣਾ ਇੱਥੇ। ਚਲੋ ਇਹ ਇਹ ਮਤਲਬ ਚੰਗਾ ਸਫ਼ਰ ਰਿਹਾ। ਮੈਂ ਸਭ ਮੈਂ ਤਾਂ ਉਸ ਸਫ਼ਰ ਨੂੰ ਇੰਜੋਏ ਕੀਤਾ ਲਾਈਫ ਦੇ ਵਿੱਚ। ਮੈਨੂੰ ਲੱਗਦਾ ਕਿ ਜੇ ਮੈਂ ਉੱਥੇ ਨਾ ਜਾਂਦਾ ਮੈਂ ਮਿਸ ਕਰਦਾ।
ਤੁਸੀਂ ਗੱਲ ਕਰਦੇ ਹੋ ਕਿ ਠੀਕ ਹੈ, ਤੁਸੀਂ ਪੰਜਾਬੀ ਵੀ ਕਰ ਲਈ, ਤੁਸੀਂ ਹਿੰਦੀ ਵੀ ਕਰ ਲਈ, ਤੁਸੀਂ ਇੰਗਲਿਸ਼ ਵੀ ਕਰ ਲਈਆਂ। ਇਹਨਾਂ ਤਿੰਨਾਂ ਦੇ ਸਫ਼ਰ ਦੇ ਵਿੱਚ ਕੀ ਕੀ ਚੀਜ਼ਾਂ ਤੁਹਾਨੂੰ ਵੱਖਰੀਆਂ ਨਜ਼ਰ ਆਈਆਂ, ਜਾਂ ਤੁਹਾਨੂੰ ਆਪਣੇ ਆਪ ਦੇ ਵਿੱਚ ਜਦੋਂ ਤੁਸੀਂ ਪੰਜਾਬੀ ਤੋਂ ਹਿੰਦੀ ਦੇ ਵਿੱਚ ਗਏ ਤੁਹਾਨੂੰ ਲੱਗਾ ਕਿ ਮੈਨੂੰ ਇਹ ਸੁਧਾਰ ਕਰਨ ਦੀ ਲੋੜ ਹੈ ਯਾਰ ਆਪਣੇ ਆਪ ਦੇ ਵਿੱਚ, ਹੈ ਨਾ? ਪੰਜਾਬੀ ਇੰਡਸਟਰੀ 'ਚ ਇਹ ਨਹੀਂ ਸੀ, ਹਿੰਦੀ ਇੰਡਸਟਰੀ 'ਚ ਇਹ ਹੋ ਗਿਆ। ਉਹ ਤੋਂ ਬਾਅਦ ਇੰਗਲਿਸ਼ ਇੰਡਸਟਰੀ ਉਹ ਬਿਲਕੁਲ ਹੀ ਆਲ ਟੂਗੇਦਰ ਡਿਫਰੈਂਟ ਹੈ, ਜਿੱਥੇ ਜਾ ਕੇ ਲੋਕ ਆਪਣੇ ਆਪ ਨੂੰ ਸਮਝਦੇ ਨੇ ਕਿ ਅਸੀਂ ਅਚੀਵ ਸਭ ਕੁਝ ਅਚੀਵ ਕਰ ਲਿਆ, ਤਾਂ ਅੱਗੇ ਕੁਝ ਹੈ ਹੀ ਨਹੀਂ। ਤਿੰਨਾਂ ਦੇ ਵਿੱਚ ਤੁਹਾਨੂੰ ਕੀ ਕੀ ਅੰਤਰ ਨਜ਼ਰ ਆਇਆ?
ਦੇਖੋ, ਜਿਹੜੀ ਤਾਂ ਭਾਸ਼ਾ ਦੀ ਗੱਲ ਹੁੰਦੀ ਹੈ, ਉਹ ਇੱਕ ਤਾਂ ਆਪਾਂ ਕਹਿੰਦੇ ਨੇ ਕਿ ਭਾਸ਼ਾ ਚੇਂਜ ਹੋ ਗਈ। ਦੂਜੀ ਮੈਨੂੰ ਗੱਲ ਇਹ ਲੱਗਦੀ ਸੀਗੀ ਕਿ ਇਸ ਸਫ਼ਰ ਦੇ ਵਿੱਚ ਜਿਹੜਾ ਬੰਦਾ ਨਾ ਸਾਡਾ ਪੰਜਾਬ ਦਾ ਬੰਦਾ ਕੋਈ ਬੰਬੇ ਜਾਂਦਾ, ਉਹ ਇਹ ਨਹੀਂ ਕੋਸ਼ਿਸ਼ ਕਰਦਾ ਹੈਗਾ ਕਿ ਮੈਂ ਕਿਸੇ ਪੰਜਾਬੀ ਦਾ ਰੋਲ ਕਰਨਾ। ਅਸੀਂ ਇਹ ਸੋਚ ਕੇ ਜਾਂਦੇ ਸੀ ਵੀ ਕੋਈ punjabi ਬੈਕਗ੍ਰਾਉਂਡ ਦੀ ਫਿਲਮ ਬਣ ਰਹੀ ਹੈ, ਇੰਗਲਿਸ਼ ਦੇ ਵਿੱਚ ਵੀ punjabi ਕਰੈਕਟਰ ਬਣ, ਅਸੀਂ ਉਹ ਕਰਨਾ। ਉਹ ਸਾਡੇ ਬੰਦੇ ਕੋਸ਼ਿਸ਼ ਕਰ ਰਹੇ ਹੈ ਕਿ ਮੈਂ ਤਾਂ ਨੈਸ਼ਨਲ ਲੈਵਲ ਦਾ ਇਹ ਦੇਖਣਾ ਹੈ ਕਿ ਮੈਂ ਤਾਂ ਬੰਬੇ ਕਾ ਆਦਮੀ ਹੂੰ, ਮੈਂ ਦਿੱਲੀ ਕਾ ਆਦਮੀ ਹੂੰ।
ਹੂੰ ਹੂੰ
ਕਿਉਂ ਕੋਸ਼ਿਸ਼ ਕਰੀਏ? ਅਸੀਂ ਪੰਜਾਬ ਦੇ ਬੰਦੇ ਹਾਂ, ਪੰਜਾਬ ਦਿਖਾ ਸਾਂਗੇ।
ਬਿਲਕੁਲ।
ਦਾਰਾ ਸਿੰਘ ਨੇ ਸਾਰੀ ਉਮਰ ਹਿੰਦੀ ਫਿਲਮਾਂ ਕੀਤੀ, ਕਿਹਨੂੰ ਪਤਾ ਨਹੀਂ ਸੀ ਪੰਜਾਬ ਦਾ ਬੰਦਾ ਉਹ, ਪਰ ਫਿਰ ਵੀ ਹਿੰਦੀ ਫਿਲਮਾਂ ਕਰਦਾ ਸੀ ਉਹ।
ਹੂੰ
ਉਹ ਆਮ ਲੋਕਾਂ ਨੂੰ ਲੱਗਦਾ ਨਹੀਂ आपकी यार भाषा में थोड़ा punjabi ਟੱਚ। ਮਹਾਂ भाई आएगा, हमारी मदर टंग है वो।
ਹੂੰ
अगर तो आप punjabi बैकग्राउंड का करैक्टर करा रहे हो फिर तो आ भी जाए, कोई चक्कर नहीं है।
ਹੂੰ
अगर आपको मेरे को ये दिखाना है कि ये तो बंगलौर का आदमी है, ये तो लखनऊ का बंदा है, फिर तो दिक्कत होगी होगी। ਉੱਥੇ ਵਾਲਾ ਤੁਸੀਂ ਮੈਨੂੰ ਕਿਉਂ ਦਿਖਾ ਰਹੇ ਹੋ? ਤੁਹਾਡੇ ਕੋਲ ਛੱਤੀ ਸੌ ਦਾ ਬੰਦਾ ਪਹਿਲਾਂ ਬੈਠਾ ਹੈ, ਉਹਨਾਂ ਤੋਂ ਕਰਾ ਲਓ।
ਬਿਲਕੁਲ।
ਪਰ ਸਾਡੇ ਬੰਦੇ ਕਹਿੰਦੇ ਨਹੀਂ, ਅਸੀਂ punjabi ਵਾਲਾ ਕੰਮ ਨਹੀਂ ਕਰਨਾ, ਅਸੀਂ ਲਖਨਊ ਵਾਲਾ ਕਰਨਾ, ਅਸੀਂ punjabi ਵਾਲਾ ਟੈਗ ਤੋੜਨਾ, ਅਸੀਂ ਬੰਬੇ ਵਾਲਾ ਸ਼ੋਅ ਕਰਨਾ, ਮੈਂ ਬੰਬੇ ਕਾ ਬੁਆਏ ਹੂੰ।
ਹੂੰ ਹੂੰ ਹੂੰ
ਉਹ ਕਹਿੰਦਾ ਮੈਂ ਦਿੱਲੀ ਕਾ ਬੁਆਏ ਹੂੰ। ਕਿਉਂ ਬਾਈ? ਜਿਹੜੀ ਆਪਾਂ ਗੱਲ ਪਹਿਲਾਂ ਵੀ ਆਫ the record ਕਰ ਰਹੇ ਸੀ, ਮਤਲਬ ਉਹ ਸਾਡੇ ਲੋਕਾਂ ਨੂੰ ਦੱਸਣ 'ਚ ਸ਼ਰਮ ਆਉਂਦੀ ਹੈ। ਉਹ ਸਾਡੇ ਬੰਦੇ ਤਾਂ ਸਾਨੂੰ ਤਾਂ ਚਲ ਮੈਂ ਤਾਂ ਮੇਰੇ ਤਾਂ ਦੇਖੋ ਹੀ ਜੀ ਪੱਗ ਬੰਨੀ ਹੋਈ ਸੀ, ਦਾੜ੍ਹੀ ਸੀਗੀ, ਲੋਕ ਪਹਿਲਾਂ ਹੀ ਪਤਾ ਲੈਂਦੇ ਵੀ punjabi ਬੰਦਾ ਇਹ।
ਹੂੰ
ਜਿਹੜੇ ਬੰਦਿਆਂ ਨੇ ਵਾਲ ਵੂਲ ਕਟਾਏ ਹੋਏ ਸੀ, ਸ਼ੇਵ ਸ਼ੂਵ ਕੀਤੀ ਹੋਈ ਸੀ, ਉਹ ਬੰਦੇ ਵੀ ਕਹਿੰਦੇ ਯਾਰ ਇਸ ਬੰਦੇ ਨੇ ਮੇਰੇ ਕੋ ਕੈਸੇ ਪਹਿਚਾਨ ਲਿਆ ਕਿ ਮੈਂ punjabi ਹੂੰ।
ਹੂੰ ਹਾਂ, ਅਣਖ ਤੇ ਮਣਕ ਥੋੜ੍ਹਾ ਜਾਂਦੀ punjabi ਦੀ।
ਮੈਂ ਕਿਹਾ ਤੇਰੀ ਤੋਰ ਤੋਂ ਪਛਾਣ ਲਿਆ ਭਰਾਵਾ। ਉਹਨਾਂ ਨੂੰ ਪ੍ਰੋਬਲਮ ਹੁੰਦੀ ਸੀ, ਉਹ ਕਹਿੰਦੇ ਨਹੀਂ ਹੈ, ਉਹ ਕਹਿੰਦੇ ਅਸੀਂ ਛੱਡਣੀ ਹੈ। ਉਹ ਹੁਣ ਇਹ ਮਸਲਾ ਸੀਗਾ, ਉਹਨਾਂ ਨੂੰ ਇਹ ਲੱਗਦਾ ਸੀ ਵੀ ਨਹੀਂ ਇਹਨੂੰ ਇਹਨੂੰ ਪਤਾ ਨਹੀਂ ਲੱਗੇ, ਉਹਨੂੰ ਇਹ ਲੱਗੇ ਕਿ ਇੱਥੋਂ ਦਾ ਬੰਦਾ ਇਹ, ਉਹਨੂੰ ਪਤਾ ਲੱਗੇ ਦਿੱਲੀ ਦਾ ਬੰਦਾ ਇਹ, ਉਹਨੂੰ ਪਤਾ ਲੱਗਾ ਆਗਰੇ ਦਾ ਬੰਦਾ ਇਹ, ਇਹਨੂੰ ਪਤਾ ਕਿਵੇਂ ਲੱਗ ਗਿਆ?
ਹੂੰ ਹੂੰ
ਉਹਨਾਂ ਨੂੰ ਦਿੱਕਤ ਸੀ। ਸਾਡੇ ਲਈ ਤਾਂ ਸ਼ਾਨ ਸੀ ਗੱਲ ਇਹ ਵੀ ਉਹ punjabi ਹੈਗੇ, ਠੀਕ ਹੈ, ਵਧੀਆ ਗੱਲ ਹੈ।
ਅੱਜ ਕੱਲ੍ਹ ਫਿਲਮਾਂ ਦੇ ਵਿੱਚ ਨਾ ਬੜਾ ਸ਼ੌਕ ਹੈ, ਹਿੰਦੀ ਫਿਲਮਾਂ ਦੇ ਵਿੱਚ ਵੀ punjabi ਜਿਹੜੀ ਹੈ ਉਹ ਇਨਵੋਲਵ ਕਿਸੇ ਨਾ ਕਿਸੇ ਪੱਖ ਤੋਂ ਕੀਤੀ ਜਾਂਦੀ ਹੈ, ਕਿਉਂਕਿ ਲੋਕਾਂ ਨੂੰ ਬਹੁਤ ਸ਼ੌਕ ਹੈ ਹੁਣ punjabi ਦੇਖਣ ਦਾ। ਲੇਕਿਨ ਉੱਥੇ punjabi ਦੀ ਸ਼ਬਦਾਵਲੀ ਗਲਤ ਹੁੰਦੀ ਹੈ, punjabi ਬੋਲਣ ਦਾ ਢੰਗ ਵੱਖਰਾ ਹੁੰਦਾ ਜੋ ਪੰਜਾਬ ਦਾ ਹੈ ਹੀ ਨਹੀਂ। ਉਹ ਦੇਖ ਕੇ ਤੁਹਾਨੂੰ ਕਦੇ ਕਦੇ ਲੱਗਦਾ ਨਹੀਂ ਹੁੰਦਾ ਕਿ ਯਾਰ ਜਿਸ ਵਕਤ punjabi ਚਾਹੀਦੀ ਹੈ ਤੇ ਪੰਜਾਬ ਦੇ ਬੰਦੇ ਨੂੰ ਫੜੋ, ਪੰਜਾਬ ਦਾ ਬੰਦਾ ਪਹੁੰਚੇ ਤੁਹਾਡੇ ਤੱਕ, ਉਹ ਵੀ ਅੱਗੇ ਵਧੇਗਾ, ਤੁਹਾਡੀ ਉਹ ਚੀਜ਼ ਦੀ ਕਮਾਂਡ ਵੀ ਵਧੀਆ ਹੋਏਗੀ, ਲੋਕਾਂ ਤੱਕ ਪਹੁੰਚ ਵੀ ਵਧੀਆ ਹੋਏਗੀ?
ਉਹਦਾ ਕਾਰਨ ਇਹ ਹੋਇਆ ਜੀ, ਜਿਵੇਂ ਸਮਾਂ ਬਦਲਣ ਦੇ ਨਾਲ ਨਾ, ਜਿਵੇਂ ਮੈਂ ਬੜਾ ਸਿਹਰਾ ਦਿੰਦਾ ਮਨਮੋਹਨ ਸਿੰਘ ਮਾਨ ਜੀ ਹੋਰਾਂ ਨੂੰ ਤੇ ਹਰਭਜਨ ਮਾਨ ਦੀ ਟੀਮ ਸਾਰੀ ਅਸੀਂ, ਇਹਨਾਂ ਬੰਦੇ ਨੇ ਜਦੋਂ ਜੀ ਆਇਆਂ ਨੂੰ ਫਿਲਮ ਬਣਾਈ ਨਾ, ਉਹ ਪਹਿਲੀ ਫਿਲਮ ਸੀ punjabi ਜਿਹੜੀ ਵਰਲਡ ਵਾਈਡ ਅਫੀਸ਼ੀਅਲ ਰਿਲੀਜ਼ ਹੋਈ।
ਹੂੰ ਹੂੰ
ਅੱਗੇ ਹੁੰਦੇ ਸੀ ਕਿਸੇ ਨੇ ਇੱਕ ਸ਼ੋਅ ਲਾ ਲਿਆ ਖਰੀਦ ਕੇ, ਦੋ ਸ਼ੋਅ ਲਾ ਲਏ, ਪਰ ਉਹ ਅਫੀਸ਼ੀਅਲ ਉਹ ਫਿਲਮ ਵਰਲਡ ਵਾਈਡ ਰਿਲੀਜ਼ ਹੋਈ।
ਹੂੰ
ਉਹ ਰਿਲੀਜ਼ ਹੋਣ ਦੇ ਨਾਲ ਸਾਡੇ ਕੋਲ ਇੱਕ ਵੱਡੀ ਮਾਰਕੀਟ ਦੀ ਮੰਡੀ ਖੁੱਲ੍ਹ ਗਈ। ਲੋਕਾਂ ਨੂੰ ਲੱਗਿਆ ਵੀ ਅੱਜ punjabi ਅਦਰ ਕੰਟਰੀਜ਼ ਵੀ ਬੈਠੇ ਨੇ, ਜੇ ਉੱਥੇ ਅਸੀਂ ਹਿੰਦੀ ਫਿਲਮ ਚਲਾਉਣੀ ਹੈ ਤਾਂ ਥੋੜ੍ਹਾ ਜਿਹਾ punjabi ਦਾ ਫਲੇਵਰ ਚਾਹੀਦਾ, ਉਹਦੇ ਮਿਊਜ਼ਿਕ ਦਾ ਫਲੇਵਰ ਚਾਹੀਦਾ, ਉਹਦਾ ਆਹ ਚਾਹੀਦਾ, ਫਲਾਣਾ ਚਾਹੀਦਾ।
ਹੂੰ ਹਾਂ
ਦੂਜੀ ਗੱਲ ਇਹ ਸਮਾਂ ਆਉਣ ਦੇ ਨਾਲ ਜਿਵੇਂ ਸਾਡੇ ਸਟਾਰ ਇਹ ਦਲਜੀਤ, ਗਿੱਪੀ ਗਰੇਵਾਲ, ਇਹ ਲੋਕ, ਐਮੀ ਵਿਰਕ ਕੁਛ ਹਿੰਦੀ ਫਿਲਮਾਂ 'ਚ ਆਏ, ਸੋ ਇੱਕ ਸਾਡੀ ਇੰਟਰਨੈਸ਼ਨਲ ਲੈਵਲ 'ਤੇ ਪਛਾਣ ਬਣੀ ਕਿ ਅੱਛਾ punjabi ਇੰਨੇ ਵਧੀਆ ਕੰਮ ਕਰਦੇ ਨੇ।
ਹੂੰ
ਦਲਜੀਤ ਨੇ ਕੋਚੈਲਾ ਵਗੈਰਾ ਜਾ ਕੇ ਕਿੱਡੇ ਕਿੱਡੇ ਸ਼ੋਅ ਕੀਤੇ, ਸਿੱਧੂ ਮੂਸੇਵਾਲੇ ਨੇ ਪੂਰੀ ਦੁਨੀਆ ਦੇ ਵਿੱਚ ਇੱਕ ਨਾਂ ਹੋਇਆ ਕਿ ਸਿੱਧੂ ਮੂਸੇਵਾਲਾ ਕੋਈ ਬੰਦਾ ਹੈਗਾ ਸੀ ਜਿਹਦੇ ਗਾਇ ਮਤਲਬ ਡਰੇਕ ਵਰਗੇ ਬੰਦੇ ਨਾਲ ਕੰਪੈਰੀਜ਼ਨ ਹੋਣ ਲੱਗਿਆ।
ਹੂੰ ਜੀ ਹੂੰ
ਸੋ ਇਸ ਕਰਕੇ ਸਮੇਂ ਨੇ ਵੀ ਸਾਨੂੰ ਇਹ ਕੁਛ ਵਰਦਾਨ ਦਿੱਤਾ, ਜਿਹਦੇ ਨਾਲ ਅੱਜ ਹਰ ਜ਼ੁਬਾਨ 'ਚ ਜਿਹੜੀ ਫਿਲਮ ਬਣਦੀ ਹੈ, ਮਤਲਬ ਤੁਸੀਂ ਸਾਊਥ ਦੇਖੋ, ਸਾਊਥ ਵਾਲੇ ਆਪਣੀ ਭਾਸ਼ਾ ਲਈ ਬਹੁਤ ਕੱਟੜ ਨੇ।
ਹੂੰ
ਹੁਣ ਉਹਨਾਂ ਨੂੰ ਵੀ ਲੱਗਦਾ ਕਿ ਸਾਡੀ ਫਿਲਮ 'ਚ punjabi ਫਲੇਵਰ ਹੋਣਾ ਚਾਹੀਦਾ।
ਬਿਲਕੁਲ ਹੋਣਾ ਚਾਹੀਦਾ, ਹਾਂ
ਇਹ ਸਾਡੀ ਪ੍ਰਾਪਤੀ ਕਹਿਣੀ ਚਾਹੀਦੀ ਮੈਨੂੰ ਲੱਗਦਾ।
ਬਿਲਕੁਲ। ਅੱਛਾ, ਜਿਸ ਵਕਤ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਦੀ ਗੱਲ ਤਾਂ ਕਰਦੇ ਹਾਂ, ਲੇਕਿਨ ਉਸ ਵਕਤ ਤੁਸੀਂ ਕਿਹਾ ਪ੍ਰਾਪਤੀਆਂ ਦੀ ਗੱਲ ਹੈ, ਹੁਣ ਸਾਨੂੰ ਰਿਕੋਗਨਾਈਜ਼ ਕੀਤਾ ਜਾ ਰਿਹਾ। ਹਾਲ ਹੀ ਦੇ ਵਿੱਚ ਸਾਡੇ ਦੋ ਕਲਾਕਾਰ ਨੇ ਜਿਨ੍ਹਾਂ ਨੂੰ ਪਦਮ ਸ਼੍ਰੀ ਦੇ ਨਾਲ ਵੀ ਨਵਾਜ਼ਿਆ ਗਿਆ, ਉਹਨਾਂ ਦੇ ਬਾਰੇ ਨਿਰਮਲ ਰਿਸ਼ੀ ਜੀ ਹੁਣੇ ਹੁਣੇ ਪਦਮ ਸ਼੍ਰੀ ਲੈ ਕੇ ਆਏ ਨੇ।
ਬਹੁਤ ਵੱਡੀ ਗੱਲ ਹੈ ਜੀ, ਕਿਉਂਕਿ ਮੈਂ ਇੱਕ ਸੰਸਥਾ ਵੀ ਚਲਾਉਣਾ ਜਿਹਦਾ ਮੈਂ ਜਨਰਲ ਸੈਕਟਰੀ ਹਾਂ, Punjabi film and T V actors association.
ਹੂੰ ਜੀ।
ਸੋ ਮੈਨੂੰ ਇਹ ਬੜੀ ਖੁਸ਼ੀ ਹੋਈ ਉਦੋਂ ਸਾਡੀ ਭੈਣ ਵੱਡੀ ਨਿਰਮਲ ਰਿਸ਼ੀ ਅਤੇ ਜਿਹੜੇ ਸਾਡੇ ਕੋਲ ਪ੍ਰਾਣ ਸੱਭਰਵਾਲ ਜੀ ਨੇ, ਲੰਬੇ ਟਾਈਮ ਤੋਂ ਰੰਗਮੰਚ ਕਰਦੇ ਨੇ, ਦੋਨਾਂ ਬੰਦਿਆਂ ਨੂੰ ਪਦਮ ਸ਼੍ਰੀ ਮਿਲਿਆ, ਸਾਡੇ ਲਈ ਬਹੁਤ ਖੁਸ਼ੀ ਵਾਲੀ ਗੱਲ ਸੀ।
ਹੂੰ ਜੀ।
ਮੇਰੀ ਖੁਸ਼ੀ ਉਦੋਂ ਦੁੱਗਣੀ ਹੋ ਗਈ ਜਦੋਂ ਮੈਨੂੰ ਅਦਰ ਕੰਟਰੀ 'ਚੋਂ ਅਤੇ ਬੰਬੇ ਦੀਆਂ ਜਿਹੜੀਆਂ ਆਰਟਿਸਟ ਸੰਸਥਾਵਾਂ ਸੀਗੀਆਂ ਉਹਨਾਂ ਨੇ ਕਾਲ ਕੀਤੀ, ਕਿਉਂਕਿ ਬੰਬੇ ਬਾਲੀਵੁੱਡ ਨੂੰ ਇਹ ਲੱਗਦਾ ਸੀ ਕਿ ਸਭ ਤੋਂ ਵੱਡਾ ਕਲਾਕਾਰਾਂ ਦਾ ਹੱਬ ਕਿਹੜਾ ਹੈ, ਪਰ ਪਦਮ ਸ਼੍ਰੀ ਪੰਜਾਬ ਵਾਲੇ ਲੈ ਗਏ।
ਹੂੰ ਹਾਂ।
ਇਹ ਵੱਡੀ ਪ੍ਰੋਬਲਮ ਵਾਲੀ ਗੱਲ ਸੀ। ਉਹ ਕਹਿੰਦੇ ਸਾਊਥ ਵਾਲੇ ਨੂੰ ਪਦਮ ਸ਼੍ਰੀ ਮਿਲਣਾ ਚਾਹੀਦੀ, ਉਹ ਕਹਿੰਦੇ ਬੰਬੇ ਵਾਲੇ ਨੂੰ ਮਿਲਣਾ ਚਾਹੀਦਾ ਸੀ, ਪੰਜਾਬ ਵਾਲੇ ਕਿਵੇਂ ਲੈ ਗਏ? ਵੀ ਭਾਈ ਚਲੋ ਚਾਹੇ ਸਾਡੀ ਬਾਰਾਂ ਸਾਲ ਬਾਅਦ ਸੁਣੀ ਗਈ, ਕਹਿੰਦੇ ਰੂੜੀ ਸੁਣੀ ਜਾਂਦੀ ਹੈ, ਪਰ ਸਾਡੀ ਸੁਣੀ ਗਈ।
ਹਾਂ।
ਇਸ ਗੱਲ ਲਈ ਅਸੀਂ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ। ਸੋ ਮੈਨੂੰ ਲੱਗਦਾ ਕਿ ਇਹਦੇ ਨਾਲ ਸਾਡੀ ਇੰਡਸਟਰੀ ਨੂੰ, ਸਾਡਾ ਜਿਹੜਾ ਬਾਲੀਵੁੱਡ ਕਹਿ ਲਓ ਜਾਂ ਪੰਜਾਬੀ ਸਿਨੇਮਾ ਕਹਿ ਲਓ, ਇਹਨੂੰ ਵੱਡਾ ਬਲ ਮਿਲਿਆ, ਸਾਡੇ ਰੰਗਮੰਚ ਨੂੰ ਵੱਡਾ ਬਲ ਮਿਲਿਆ।
ਹੂੰ
ਨਿਰਮਲ ਰਿਸ਼ੀ, ਦੂਜੀ ਗੱਲ ਇਹ ਹੈ ਕਿ ਨਿਰਮਲ ਰਿਸ਼ੀ ਸਾਡੀ ਸਿਨੇਮੇ ਦੀ ਇੱਕ ਐਸੀ ਸ਼ਖਸੀਅਤ ਹੈ ਜਿਨ੍ਹਾਂ ਨੂੰ ਇਹ ਮਿਲਣਾ ਅਸੀਂ ਸਮਝਾਂਗੇ ਕਿ ਉਹ ਮਾਇਨਾਜ਼ ਹਸਤੀ ਸਾਡੀ ਅਦਾਕਾਰਾ ਹੈ, ਜਿਨ੍ਹਾਂ ਨੂੰ ਮਿਲਣਾ ਜਿਹੜੀ ਡਿਜ਼ਰਵਿੰਗ ਪਰਸਨੈਲਿਟੀ ਸੀਗੀ, ਜਿਨ੍ਹਾਂ ਨੂੰ ਇਹ ਅਵਾਰਡ ਦੇ ਨਾਲ ਨਵਾਜਿਆ ਜਾਣਾ, ਪੂਰੇ ਪੰਜਾਬੀ ਸਿਨੇਮੇ ਦਾ ਸਤਿਕਾਰ ਹੋਇਆ ਇਹਦੇ ਵਿੱਚ। ਇਸੇ ਤਰ੍ਹਾਂ ਪ੍ਰਾਣ ਸੱਭਰਵਾਲ ਨੂੰ ਜਿਹੜਾ ਮਿਲਿਆ ਪਦਮ ਸ਼੍ਰੀ, ਉਹਦੇ ਨਾਲ ਸਮਝਦੇ ਕਿ ਜਿਹੜੇ ਲੋਕ ਰੰਗਮੰਚ ਦੇ ਵਿੱਚ ਬੜੇ ਸ਼ਿੱਦਤ ਦੇ ਨਾਲ ਲੱਗੇ ਹੋਏ ਸੀਗੇ, ਬਹੁਤ ਸਾਰੇ ਰੰਗਮੰਚ ਅੱਜ ਪੰਜਾਬੀ 'ਚ ਇਹੋ ਜਿਹੇ ਲੋਕ ਨੇ ਜਿਹੜੇ ਬੇਸ਼ੱਕ ਬਹੁਤੀ ਟੈਕਨੀਕ ਬਾਰੇ ਤਾਂ ਗੱਲਬਾਤ ਨਹੀਂ ਕਰਦੇ, ਉਹ ਕਹਿੰਦੇ ਟੈਕਨੀਕ ਤੇ ਕੋਈ ਛੱਡੋ ਜੀ, ਸਾਡਾ ਮਸਲਾ ਤਾਂ ਆਪਣੀ ਗੱਲ ਕਹਿਣਾ ਹੈ।
ਹੂੰ ਕਿ ਸਿਆਸਤ ਦੇ ਵਿੱਚ ਤੁਹਾਡੇ ਆਪਣੇ ਸਾਥੀ ਆ ਰਹੇ ਨੇ, ਤੁਹਾਡੇ ਦੋਸਤ, ਤੁਹਾਡੇ ਮਿੱਤਰ, ਜਿਹੜੀ ਤੁਸੀਂ ਆਰਗੇਨਾਈਜੇਸ਼ਨ ਸ਼ੁਰੂ ਕੀਤੀ ਹੈ ਹੁਣੇ ਹੁਣੇ, ਉਹਦੇ ਵਿੱਚ ਵੀ ਤੁਹਾਡੇ ਸਾਥੀ ਨੇ, ਕਰਮਜੀਤ ਅਨਮੋਲ ਹੋ ਗਏ।
ਜੀ।
ਭਾਵੇਂ ਆਪਾਂ ਮੁੱਖ ਮੰਤਰੀ ਸਾਹਿਬ ਦੀ ਗੱਲ ਕਰ ਲਈਏ, ਤੁਹਾਡੇ ਖਿੱਤੇ ਤੋਂ ਨੇ। ਤੁਸੀਂ ਕਦੇ ਨਹੀਂ ਸੋਚਿਆ ਕਿ ਮੈਂ ਵੀ ਸਿਆਸਤ ਦੇ ਵਿੱਚ ਆਵਾਂ, ਸਿਆਸਤ ਦੇ ਵਿੱਚ ਜਾਂਦੇ ਹਾਂ?
ਨਹੀਂ, ਮੈਂ ਤੇ ਨਹੀਂ ਸੋਚਿਆ। ਉਹਦਾ ਕਾਰਨ ਇਹ ਸੀਗਾ ਕਿ ਹਰ ਬੰਦਾ ਸਿਆਸਤ ਲਈ ਨਹੀਂ ਬਣਿਆ ਹੁੰਦਾ।
ਹੂੰ
ਸਿਆਸਤ ਇੱਕ ਅਲੱਗ ਚੀਜ਼ ਹੈ, ਕਲਾ ਇੱਕ ਅਲੱਗ ਚੀਜ਼ ਹੈ, ਸੋ ਬਿਜ਼ਨਸ ਇੱਕ ਅਲੱਗ ਚੀਜ਼ ਹੈ। ਇਹ ਸਾਰੀਆਂ ਚੀਜ਼ਾਂ ਨੂੰ ਰਲਗੱਡ ਨਹੀਂ ਕਰਨਾ ਚਾਹੀਦਾ। ਜਿਹੜੀ ਜਿੱਥੋਂ ਤੱਕ ਮੇਰਾ ਸਵਾਲ ਹੈ ਜੀ, ਮੈਨੂੰ ਮੌਕੇ ਬਹੁਤ ਸਾਰੇ ਦਿੱਤੇ ਸਾਡੇ ਸਾਥੀਆਂ ਨੇ, ਕਿਹਾ ਵੀ ਕਿ ਤੁਹਾਨੂੰ ਜਾਣਾ ਚਾਹੀਦਾ ਹੈ, ਤੁਹਾਡਾ ਬੋਲ ਬਚਨ ਚੰਗਾ, ਤੁਸੀਂ ਬੋਲ ਬੋਲ ਬੁਲਾਰੇ ਵਧੀਆ ਬੋਲ ਲੈਂਦੇ ਹੋ, ਤੁਸੀਂ ਉੱਥੇ ਜਾਓ।
ਹੂੰ
ਸੋ ਮੈਨੂੰ ਮੇਰੇ ਇੱਕ ਪਰਸਨਲ ਐਕਸਪੀਰੀਅੰਸ ਇਹ ਕਹਿੰਦਾ ਕਿ ਸਿਆਸਤ, ਜਦੋਂ ਨਾ ਅਸੀਂ ਸਕੂਲ ਕਾਲਜ ਪੜ੍ਹਦੇ ਸੀਗੇ, ਉਦੋਂ ਵੀ ਸਾਡੇ ਕੋਲ ਆਫਰਾਂ ਸੀਗੀਆਂ, ਤੁਸੀਂ ਕਾਲਜ ਦਾ ਪ੍ਰਧਾਨ ਬਣ ਜਾਓ, ਐਂ ਹੋ ਜਾਓ।
ਹੂੰ
ਜੇ ਤੁਹਾਨੂੰ ਸਿਆਸਤ ਚੰਗੀ ਲੱਗਦੀ ਹੈ, ਤੁਹਾਨੂੰ ਉਦੋਂ ਜੁਆਇਨ ਕਰ ਲੈਣਾ ਚਾਹੀਦਾ। ਤੁਸੀਂ ਕਿਸੇ ਪਾਰਟੀ ਜਾਂਦੇ ਹੋ, ਕਿਸੇ 'ਚ ਵੀ ਜਾਂਦੇ ਹੋ, ਤੁਸੀਂ ਉਸ ਪਾਰਟੀ ਲਈ ਦਸ ਸਾਲ ਪੰਦਰਾਂ ਸਾਲ ਕੰਮ ਕਰਦੇ ਹੋ, ਇਸ ਉਮਰ ਸਾਡੀ ਉਮਰ ਤੱਕ ਪਹੁੰਚਦੇ ਪਹੁੰਚਦੇ ਤੁਹਾਡਾ ਇੱਕ ਰੁਤਬਾ, ਤੁਹਾਡਾ ਇੱਕ ਨਾਮ, ਪਾਰਟੀ ਦੀ ਸਟੇਟਸ ਬਣ ਜਾਂਦਾ।
ਹੂੰ
ਮੈਨੂੰ ਲੱਗਦਾ ਕਿ ਹੁਣ ਇਹਨਾਂ ਉਮਰਾਂ 'ਚ ਆ ਕੇ ਜਿਹੜੇ ਸਿਆਸਤ ਦਾ ਦਲ ਬਦਲਣ ਵਾਲੇ ਕੰਮ ਹੈ ਕਿ ਤੁਹਾਨੂੰ ਚੰਗਾ ਲੱਗਦਾ ਉਹ ਪਾਰਟੀ ਚਲੇ ਗਏ ਛਾਲ ਮਾਰ ਕੇ, ਨਾਲੇ ਸਿਆਸਤ ਇਹੋ ਜਿਹੀ ਹੋ ਗਈ। ਅੱਜ ਸਿਆਸਤ ਵਿੱਚ ਸਵੇਰ ਦਾ ਰੇਟ ਕੁਛ ਹੋਰ ਹੁੰਦਾ, ਸ਼ਾਮ ਦੁਪਹਿਰ ਦਾ ਕੁਛ ਹੋਰ ਹੁੰਦਾ, ਸ਼ਾਮ ਦਾ ਕੁਛ ਹੋਰ ਹੁੰਦਾ, ਤਾਂ ਬੰਦਾ ਚਲੇ ਜਾਂਦਾ।
ਬਿਲਕੁਲ ਸਹੀ ਗੱਲ ਹੈ।
ਹਰ ਪਾਰਟੀ ਦਾ ਆਪਣਾ ਇੱਕ ਏਜੰਡਾ ਹੁੰਦਾ ਹੈ ਕਿ ਅਸੀਂ ਪਾਰਟੀ, ਜਿਵੇਂ ਮੈਂ ਪਹਿਲਾਂ ਤੁਹਾਨੂੰ ਕਿਹਾ ਸੀ ਨਾ ਕਿ ਅਸੀਂ ਥੀਏਟਰ ਕਿਉਂ ਕਰਦੇ ਹਾਂ, ਹਰ ਪਾਰਟੀ ਦਾ ਵਰਕਰ ਆਪਣੇ ਆਪ ਨੂੰ ਪੁੱਛੇ ਕਿ ਮੈਂ ਅਕਾਲੀ ਕਿਉਂ ਹਾਂ, ਮੈਂ ਕਾਂਗਰਸੀ ਕਿਉਂ ਹਾਂ, ਮੈਂ ਭਾਜਪਾ ਵਾਲਾ ਬੰਦਾ ਕਿਉਂ ਹਾਂ, ਮੈਂ ਆਮ ਆਦਮੀ ਪਾਰਟੀ ਦਾ ਬੰਦਾ ਕਿਉਂ ਹਾਂ, ਮੈਂ ਬਹੁਜਨ ਸਮਾਜ ਪਾਰਟੀ ਦਾ ਬੰਦਾ ਕਿਉਂ ਹਾਂ।
ਹੂੰ ਹੂੰ ਹੂੰ
ਉਹ ਫਿਰ ਇਹ ਸੋਚੇ ਮੈਂ ਕਿਉਂ ਹਾਂ, ਫਿਰ ਉਹਨੂੰ ਜਵਾਬ ਮਿਲੂ ਅੱਗੋਂ ਕਿ ਤੇਰੀ ਪਾਰਟੀ ਦੇ ਇਹ ਅਸੂਲ ਨੇ, ਅਸੀਂ ਇਹਨਾਂ ਅਸੂਲਾਂ 'ਤੇ ਮੁਲਕ ਚਲਾਉਣਾ ਚਾਹੁੰਦੇ ਤੇ ਜ਼ਿੰਦਗੀ ਲੋਕਾਂ ਦੀ ਚਲਾਉਣੀ ਚਾਹੁੰਦੇ ਹਾਂ। ਜੇ ਉਹਨੂੰ ਅਸੂਲ ਚੰਗੇ ਲੱਗਦੇ ਨੇ, ਉਹ ਜੁਆਇਨ ਕਰ ਲੈਂਦਾ।
ਹੂੰ
ਜੇ ਉਹਨੂੰ ਲੱਗਦਾ ਕਿ ਨਹੀਂ ਇਹਦੇ ਚੰਗੇ ਨਹੀਂ, ਫਲਾਣੇ ਦੇ ਚੰਗੇ ਨੇ। ਪਰ ਅੱਜ ਬੰਦੇ ਜਿਹੜਾ ਅੱਜ ਸ਼ਾਰਟ ਟਰਮ ਵਾਲਾ ਕੰਮ ਹੋ ਗਿਆ, ਅੱਜ ਬੰਦਿਆਂ ਨੂੰ ਇਹ ਲੱਗਦਾ ਕਿ ਜੇ ਪਾਰਟੀ ਮੈਨੂੰ ਟਿਕਟ ਦੇ ਰਹੀ ਹੈ ਫਿਰ ਤਾਂ ਪਾਰਟੀ ਬਹੁਤ ਚੰਗੀ ਹੈ, ਜੇ ਨਹੀਂ ਦੇ ਰਹੀ ਤਾਂ ਦੂਜੀ ਕੋਲ ਜਾਓ, ਦੂਜੀ ਦੇ ਰਹੀ ਹੈ ਨਹੀਂ ਦੂਜੀ ਨੇ ਦੇਤੀ, ਹੁਣ ਤੀਜੀ ਕੋਲ ਚਲੇ ਜਾਓ।
ਹੂੰ ਹੂੰ
ਉੱਥੇ ਅਸੂਲਾਂ ਸਾਲਾਂ ਵਾਲੀ ਗੱਲ ਨਹੀਂ ਰਹਿ ਗਈ, ਉੱਥੇ ਸਿਰਫ ਥੋੜ੍ਹੀ ਆਪਣੀ ਨਿੱਜ ਦੀ ਗੱਲ ਰਹਿ ਗਈ, ਅਸੀਂ ਨਿੱਜ ਸਵਾਰਥ ਲਈ ਕੰਮ ਕਰ ਰਹੇ ਹਾਂ। ਸੋ ਜਿਵੇਂ ਕਰਮਜੀਤ ਦੀ ਆਪਾਂ ਗੱਲ ਕਰਦੇ ਹਾਂ, ਮੈਨੂੰ ਇਹ ਗੱਲ ਇਹ ਵੀ ਚੰਗੀ ਲੱਗਦੀ ਹੈ, ਜਿਵੇਂ ਅਲੱਗ-ਅਲੱਗ ਫੀਲਡ ਨੇ ਦੁਨੀਆ ਦੇ, ਕੋਈ police ਡਿਪਾਰਟਮੈਂਟ 'ਚ ਕੰਮ ਕਰਦਾ ਹੈ, ਅੱਜ ਤੁਸੀਂ ਐਜ਼ ਏ ਐਂਕਰ ਕੰਮ ਕਰਦੇ ਹੋ, ਤੁਸੀਂ ਇੱਕ ਚੈਨਲ ਨਾਲ ਜੁੜੇ ਹੋਏ ਹੋ, ਮੈਂ ਇੱਕ ਕਲਾਕਾਰ ਹਾਂ।
ਹੂੰ
ਸੋ ਇਹ ਲੋਕ ਦੁਨੀਆ ਬਾਰੇ ਕੀ ਸੋਚਦੇ ਨੇ, ਇਹ ਲੋਕ ਅਬਜ਼ਰਵ ਕਰਦੇ ਨੇ।
ਹੂੰ
ਤੁਸੀਂ ਜਿਹੜਾ ਇੱਕ ਚੈਨਲ ਵਾਲਾ ਬੰਦਾ, ਇੱਕ ਐਂਕਰ ਬੰਦਾ ਹੈ ਜਾਂ ਕੈਮਰਾਮੈਨ ਬੰਦਾ, ਉਹ ਦੁਨੀਆ ਨੂੰ ਵੱਖ-ਵੱਖ ਪੱਖਾਂ ਤੋਂ ਦੇਖ ਰਿਹਾ।
ਹੂੰ
ਤੁਸੀਂ ਹਰ ਜਗ੍ਹਾ ਲੋਕਾਂ ਦਾ ਇੰਟਰਵਿਊ ਕਰਨ ਜਾਂਦੇ ਹੋ, ਕਿਸੇ ਇਕੱਠ 'ਚ ਵੀ ਜਾਂਦੇ ਹੋ, ਤੁਹਾਨੂੰ ਸਾਰੇ ਵਿਊ ਪਤਾ ਹੁੰਦੇ ਨੇ ਕਿ ਆਹ ਸਿਆਸਤਦਾਨ ਦੇ ਪਿੱਛੇ ਕੀ ਮਨਸ਼ਾ ਕੰਮ ਕਰ ਰਹੀ ਹੈ, ਇਹ Actor ਦੇ ਪਿੱਛੇ ਕੀ ਮਨਸ਼ਾ ਕੰਮ ਕਰਦੀ ਹੈ, ਇਹ Actor ਪੈਸੇ ਲਈ ਕੰਮ ਕਰ ਰਿਹਾ ਹੈ, ਸ਼ੋਹਰਤ ਲਈ ਕੰਮ ਕਰ ਰਿਹਾ ਜਾਂ ਡੈਡੀਕੇਟਡ ਹੈ ਕਲਾ ਲਈ, ਤੁਹਾਨੂੰ ਸਭ ਪਤਾ ਲੱਗ ਜਾਂਦਾ ਇੰਟਰਵਿਊ ਦੇ ਵਿੱਚ।
ਹੂੰ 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 ਬਿਲਕੁਲ।
ਇਹ ਸਿਆਸਤਦਾਨ ਦਾ ਪਤਾ ਲੱਗ ਜਾਂਦਾ। ਇਸ ਕਰਕੇ ਜੇ ਤੁਹਾਨੂੰ ਸਿਆਸਤਦਾਨ ਬਣਨ ਦਾ ਮੌਕਾ ਮਿਲੇ, ਤੁਸੀਂ ਵਧੀਆ ਸਿਆਸਤਦਾਨ ਬਣ ਸਕਦੇ ਹੋ।
ਹੂੰ
ਇਹੀ ਮੈਂ ਗੱਲ ਕਹਿਣਾ, ਜੇ ਕਰਮਜੀਤ ਵਰਗਾ ਸੱਚਾ ਪੱਕਾ ਬੰਦਾ ਜਿਹਦੀ ਇਸ ਲਾਈਨ ਦੇ ਵਿੱਚ ਬੜੀ ਚੰਗੀ ਛਵੀ ਹੈ, ਉਹਦੇ ਬਾਰੇ ਕੋਈ ਗਲਤ ਸ਼ਬਦ ਅੱਜ ਤੱਕ ਕਿਸੇ ਨੇ ਬੋਲਿਆ ਨਹੀਂ ਹੈਗਾ, ਉਹਨੇ ਕੋਈ ਬੇਈਮਾਨੀ ਠੱਗੀ ਨਹੀਂ ਕੀਤੀ, ਲੋਕਾਂ ਦੇ ਫਾਇਦੇ ਕੀਤੇ ਹੋਣਗੇ।
ਹੂੰ ਬਿਲਕੁਲ।
ਮੈਂ ਕਹਿੰਦਾ ਜੇ ਉਹੋ ਜਿਹਾ ਬੰਦਾ ਸਿਆਸਤਦਾਨ 'ਚ ਆ ਜਾਂਦਾ, ਉੱਥੇ ਆ ਕੇ ਉਹ ਆਪਣੇ ਆਪ ਨੂੰ ਉਹੋ ਜਿਹਾ ਰੱਖਦਾ, ਤਾਂ ਉਹਦੇ ਵਰਗੀ ਰੀਸ ਕੋਈ ਨਹੀਂ ਹੈਗੀ।
ਹੂੰ ਹੂੰ ਹੂੰ
ਕਿਉਂਕਿ ਕਲਾਕਾਰ ਬੰਦਾ ਇਹਨੂੰ, ਮੈਂ ਜੇ ਕਲਾਕਾਰ ਹਾਂ, ਮੈਨੂੰ ਕਈ ਵਾਰ police ਇੰਸਪੈਕਟਰ ਬਣਨ ਦਾ ਮੌਕਾ ਮਿਲਦਾ, ਮੈਨੂੰ ਕਈ ਵਾਰ ਐਸ ਐਸ ਪੀ ਬਣਨ ਦਾ ਮੌਕਾ ਮਿਲਦਾ, ਕਈ ਵਾਰ ਮੈਨੂੰ ਹੋ ਸਕਦਾ ਸੀ ਐਮ ਬਣਨ ਦਾ ਮੌਕਾ ਮਿਲੇ ਕਲਾ ਦੇ ਵਿੱਚ, ਆਮ ਲਾਈਫ 'ਚ ਨਹੀਂ, ਐਜ਼ ਐਕਟਿੰਗ 'ਚ ਐਮ ਐਲ ਏ ਬਣਨ ਦਾ ਮੌਕਾ ਮਿਲੇ, ਸਰਪੰਚ ਬਣਨ ਦਾ ਮੌਕਾ ਮਿਲੇ।
ਹੂੰ ਹੂੰ ਹੂੰ
ਉਹ ਕਹਿੰਦੇ ਨਹੀਂ ਜੀ, ਇਸ ਬੰਦੇ ਨੂੰ ਤਾਂ ਇੱਕ ਕਰਜ਼ੇ 'ਚ ਡੁੱਬਿਆ ਹੋਇਆ ਬਾਪ ਦਾ ਮੌਕਾ ਮਿਲ ਰਿਹਾ, ਮੈਂ ਉਹ ਵੀ ਕਰ ਰਿਹਾ।
ਹੂੰ
ਮੈਂ ਉਹ ਸਾਰੀਆਂ ਚੀਜ਼ਾਂ ਮਹਿਸੂਸ ਕਰ ਰਿਹਾ ਜਿਹੜਾ ਆਮ ਬੰਦਾ ਮਹਿਸੂਸ ਨਹੀਂ ਕਰ ਸਕਦਾ।
ਬਿਲਕੁਲ। ਹੂੰ
ਦੇਖੋ, ਜਦੋਂ ਮੇਰਾ ਵਿਆਹ ਨਹੀਂ ਸੀ ਹੋਇਆ, ਉਸ ਤੋਂ ਪਹਿਲਾਂ ਮੈਨੂੰ ਦੱਸਿਆ ਗਿਆ ਕਿ ਇਹ ਕੁੜੀ ਹੈ ਜਿਹੜੀ ਤੁਹਾਡੇ ਆਪੋਜ਼ਿਟ ਕੰਮ ਕਰੂਗੀ।
ਹੂੰ
ਉਦੋਂ ਮੈਨੂੰ ਪਤਾ ਲੱਗਿਆ ਗੁੱਡ ਹਸਬੈਂਡ ਕੀ ਹੁੰਦਾ। ਜਦੋਂ ਮੇਰੇ ਘਰੇ ਕੋਈ ਬੱਚਾ ਨਹੀਂ ਸੀ, ਮੈਨੂੰ ਕਿਹਾ ਗਿਆ ਕਿ ਇਹ ਬੱਚਾ ਤੇਰਾ ਬੇਟਾ ਬੇਟੀ ਬਣ ਰਿਹਾ, ਉਦੋਂ ਮੈਨੂੰ ਪਤਾ ਲੱਗਿਆ ਕਿ ਇੱਕ ਚੰਗਾ ਬਾਪ ਕੀ ਹੁੰਦਾ, ਇੱਕ ਚੰਗਾ ਜਿਹੜਾ ਬਾਪ ਨਹੀਂ ਆ ਉਹ ਕਿਹੋ ਕਿਹੋ ਜਿਹਾ ਹੁੰਦਾ।
ਹੂੰ ਹੂੰ
ਸੋ ਮੈਂ ਜਦੋਂ ਲਾਈਫ ਦੇ ਵਿੱਚ ਸਾਰਾ ਕੁਛ ਇਹ ਨਹੀਂ ਸੀ ਕੀਤਾ, ਮੈਨੂੰ ਪਹਿਲੀ ਇਹਨਾਂ ਗੱਲਾਂ ਦਾ ਐਕਸਪੀਰੀਅੰਸ ਸੀਗਾ।
ਬਿਲਕੁਲ।
ਸੋ ਇਸ ਕਰਕੇ ਮੈਨੂੰ ਲੱਗਦਾ ਕਲਾਕਾਰ ਕੋਲੇ ਵੀ ਬਹੁਤ ਸਾਰਾ ਐਕਸਪੀਰੀਅੰਸ ਹੁੰਦਾ, ਪਰ ਜੋ ਯੂਟੀਲਾਈਜ਼ ਸਹੀ ਕਰਦਾ ਜਾ ਕੇ, ਉਹ ਕਲਾਕਾਰ ਬੰਦਾ ਵੀ ਅੱਗੇ ਜਾ ਕੇ ਬੇਈਮਾਨ ਹੋ ਸਕਦਾ, ਹਿਊਮਨ ਬੀਇੰਗ ਹੈ, ਪਰ ਜੋ ਯੂਟੀਲਾਈਜ਼ ਸਹੀ ਕਰਦਾ, ਇਸ ਕਰਕੇ ਮੈਨੂੰ ਲੱਗਦਾ ਕਰਮਜੀਤ ਅਨਮੋਲ ਬਹੁਤ ਚੰਗੀ ਚੋਇਸ ਸੀ ਪਾਰਟੀ ਦੀ।
ਹੂੰ ਹੂੰ ਬਿਲਕੁਲ ਸਹੀ ਗੱਲ ਹੈ ਜੀ। ਹੂੰ
ਜੇ ਚੰਗੇ ਬਹੁਤ ਬਹੁਤ ਲੋਕ ਕਹਿ ਦੇਣਗੇ ਇਹਨਾਂ ਨੂੰ ਕੀ ਪਤਾ ਜੀ ਤਾਂ ਫਿਲਮਾਂ 'ਚ ਕੰਮ ਕਰਦੇ ਨੇ, ਅਸੀਂ ਕਿਤੇ ਏਲੀਅਨ ਉੱਤੋਂ ਆਏ ਹਾਂ, ਅਸੀਂ ਇਸ ਦੁਨੀਆ 'ਚ ਜੰਮੇ ਪਲੇ ਹਾਂ, ਇੱਥੇ ਹੀ ਰਹਿੰਦੇ ਹਾਂ।
ਹੂੰ ਬਿਲਕੁਲ। ਹੂੰ
ਹੁਣ ਮੈਂ ਕਈ ਵਾਰ ਹੈਰਾਨ ਹੁੰਦਾ ਜਿਹੜੇ ਸਾਡੇ ਡਰਾਈਵਰ ਭਰਾ ਨੇ, ਲੋਕਾਂ ਦੇ ਡਰਾਈਵਰਾਂ ਬਾਰੇ ਹੋਰ ਕਿਸਮ ਦੀ ਸੋਚ ਹੁੰਦੀ ਹੈ।
ਹੂੰ
ਮੈਂ ਬੜੀ ਬੜੀ ਪੁਰਾਣੀ ਗੱਲ ਹੈ, ਇੱਕ ਵਾਰ ਮੈਂ ਰੋਡਵੇਜ ਦੀ ਬੱਸ 'ਤੇ ਸਫ਼ਰ ਕਰ ਰਿਹਾ ਸੀ ਅਤੇ ਮੈਨੂੰ ਅੱਗੇ ਬੈਠਣ ਦਾ ਮੌਕਾ ਮਿਲ ਗਿਆ ਡਰਾਈਵਰ ਕੋਲੇ।
ਹੂੰ
ਉਹਨੇ ਗੱਲਾਂ ਕੀਤੀਆਂ, ਤੁਸੀਂ ਕਿਹੜੀ ਜਗ੍ਹਾ ਤੋਂ ਆ ਜੀ? ਫਲਾਣੀ ਜਗ੍ਹਾ ਤੋਂ। ਉਹ ਆਪਣੇ ਕੰਡਕਟਰ ਨਾਲ ਫਿਰ ਗੱਲਾਂ ਕਰਨ ਲੱਗ ਗਿਆ। ਸਿਆਸਤ ਬਾਰੇ ਜਿੰਨਾ ਚੰਗੀਆਂ ਡਿਬੇਟ, ਮੈਂ ਫਿਰੋਜ਼ਪੁਰ ਜਾਣਾ ਸੀ, ਉਹ ਬੰਦੇ ਨੇ ਲੁਧਿਆਣੇ ਤੋਂ ਲੈ ਕੇ ਫਿਰੋਜ਼ਪੁਰ ਜਾਣ ਤੱਕ ਜਿੰਨੀ ਚੰਗੀ ਸਿਆਸਤ ਤੇ ਡਿਬੇਟ ਉਹਨਾਂ ਨੇ ਕੀਤੀ, ਉਹ ਕੰਡਕਟਰ ਤੇ ਡਰਾਈਵਰ ਨੇ, ਮੈਂ ਕਮਾਲ ਮੰਨ ਗਿਆ, ਚੰਗੇ ਚੰਗੇ ਸਿਆਸਤਦਾਨ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਇਸੇ ਤਰ੍ਹਾਂ ਟਰੱਕ ਡਰਾਈਵਰ ਸਾਡੇ ਬਹੁਤ ਸਾਰੇ ਦੋਸਤ ਮਿੱਤਰ ਨੇ, ਰਿਸ਼ਤੇਦਾਰ ਵੀ ਨੇ, ਉਹਨਾਂ ਕੋਲ ਬੈਠਣ ਦਾ ਮੌਕਾ ਮਿਲਦਾ। ਉਹ ਸਿਆਸਤ ਤੇ ਐਡੀਆਂ ਕਮਾਲ ਦੀਆਂ ਟਿੱਪਣੀਆਂ ਕਰਦੇ ਨੇ, ਚੰਗਾ ਚੰਗਾ ਸਿਆਸਤਦਾਨ ਨੂੰ ਬਾਣੀ ਪਾ ਸਕਦੇ ਨੇ। ਸੋ ਮੈਂ ਕਹਿੰਦਾ ਤੁਸੀਂ ਐਵੇਂ ਕਿਸੇ ਨੂੰ ਡੀਮੋਰਲਾਈਜ਼ ਕਰੀ ਫਲਾਣਾ ਬੰਦਾ ਨਹੀਂ ਸਿਆਸਤ ਕਰ ਸਕਦਾ, ਹਰ ਬੰਦਾ ਸਿਆਸਤ ਕਰ ਸਕਦਾ। ਔਰ ਸਿਆਸਤ ਤੁਹਾਨੂੰ ਆਉਣੀ ਚਾਹੀਦੀ ਹੈ, ਸਿਆਸਤ ਬਾਰੇ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ।
ਹੂੰ
ਸਾਡੇ ਕੋਲ ਤਾਂ ਵਿਸ਼ੇ ਹੈ ਸਿਆਸਤ ਦੇ। ਸਿਆਸਤ ਅੱਜ ਸਾਡੇ ਰਿਸ਼ਤਿਆਂ ਵਿੱਚ ਘਰ ਕਰ ਗਈ, ਮਤਲਬ ਬੜੇ ਕਰੀਬੀ ਰਿਸ਼ਤੇ, ਜਿਹੜਾ ਹਸਬੈਂਡ ਵਾਈਫ ਦਾ ਰਿਸ਼ਤਾ ਹੈ, ਜਾਂ ਤੁਸੀਂ ਇਹ ਕਹਿ ਲਓ ਵੀ ਪੇਰੈਂਟਸ ਦਾ ਬੱਚਿਆਂ ਦਾ ਰਿਸ਼ਤਾ ਹੈ, ਮਤਲਬ ਇੱਥੇ ਤੱਕ ਸਿਆਸਤ ਘਰ ਸਾਨੂੰ ਨੌਲੇਜ ਹੈ ਨਹੀਂ।
ਹੂੰ ਹੂੰ
ਅਸੀਂ ਉਹੀ ਲਿਖਦੇ ਨੇ ਇੱਥੇ ਸਿਆਸੀ ਗੱਲ ਨਾ ਕਰੋ, ਸਿਆਸਤ ਤੋਂ ਬਿਨਾਂ ਅਸੀਂ ਕਾਹ ਜੋਗੇ ਹਾਂ? ਸਿਆਸਤ ਚੰਗੇ ਲਈ ਹੋਣੀ ਚਾਹੀਦੀ ਹੈ, ਪਰ ਤੁਸੀਂ ਸਿੱਖਿਆ ਹੀ ਇਹ ਹੋਇਆ ਵੀ ਸਿਆਸਤ ਦਾ ਕੰਮ ਤਾਂ ਮਾੜਾ ਕੰਮ ਕਰਨਾ।
ਹੂੰ ਹੂੰ ਇੱਕ ਛਵੀ ਬਣ ਗਈ ਬਸ।
ਛਵੀ ਬਣ ਗਈ ਨਾ ਉਹ। ਇੱਕ ਇੱਕ ਵਾਰ ਹੋਇਆ ਇਹ ਕਿ ਕਿਸੇ ਕਲਾਕਾਰ ਬੰਦੇ ਨੇ ਇੱਕ ਪਾਰਟੀ ਬਣਾਈ, ਪੁਰਾਣਾ ਇਤਿਹਾਸ ਹੈ।
ਹੂੰ ਹੂੰ
ਉਹ ਜਦੋਂ ਪਾਰਟੀ ਉਹਨੇ ਬਣਾਈ ਤਾਂ ਜਦੋਂ ਇਲੈਕਸ਼ਨ ਹੋ ਗਈ ਫਿਰ, ਪਰ ਉਹ ਪਾਰਟੀ ਵਿੱਚ ਉਹ ਸਰਕਾਰ ਤਾਂ ਨਹੀਂ ਬਣਾ ਸਕਿਆ, ਪਰ ਉਹਦੀ ਮਦਦ ਬਿਨਾਂ ਕੋਈ ਸਰਕਾਰ ਨਹੀਂ ਸੀ ਬਣ ਸਕਦੀ, ਤੇ ਉਹਦੀ ਮਦਦ ਨਾਲ ਸਰਕਾਰ ਬਣੀ।
ਅੱਛਾ।
ਤੇ ਫਿਰ ਉਹ ਬੰਦਾ ਜਿੰਨਾ ਚਿਰ ਜਿਉਂਦਾ ਰਿਹਾ, ਹਰ ਵਾਰ ਉਹਦੀ ਮਦਦ ਤੋਂ ਬਿਨਾਂ ਕੋਈ ਮਦਦ ਤੋਂ ਬਿਨਾਂ, ਹੈਲਪ ਤੋਂ ਬਿਨਾਂ ਸਰਕਾਰ ਨਹੀਂ ਬਣੀ।
ਹੂੰ ਹੂੰ
ਸੋ ਕਹਿੰਦੇ ਵੀ ਉਹ ਸਮਾਂ ਬਹੁਤ ਚੰਗਾ ਸਮਾਂ ਸੀਗਾ। ਸੋ ਮੈਨੂੰ ਲੱਗਦਾ ਹੈ ਜੇ ਮੈਨੂੰ ਕੋਈ ਪੁੱਛੇ ਇਹ ਗੱਲ ਕਿ ਜਿਹੜੀ ਸਿਆਸਤ ਹੈ, ਜਦੋਂ ਲੋਕਾਂ ਨੇ ਸਾਨੂੰ ਇੰਨਾ ਪਿਆਰ ਸਾਰਾ ਕੁਝ ਸ਼ੋਹਰਤ ਦੇਤੀ, ਤਾਂ ਸਾਡਾ ਫਰਜ਼ ਬਣਦਾ ਅਸੀਂ ਲੋਕਾਂ ਲਈ ਚੰਗੇ ਕੰਮ ਕਰੀਏ, ਉਹ ਚਾਹੇ ਕਲਾਕਾਰ ਬਣ ਕੇ ਕਰੀਏ, ਐਜ਼ ਏ ਹਿਊਮਨ ਬੀਇੰਗ ਇਨਸਾਨ ਬਣ ਕੇ ਕਰੀਏ, ਜਾਂ ਅਸੀਂ ਕੋਈ ਰਾਜਨੇਤਾ ਬਣ ਕੇ ਕਰੀਏ, ਸਾਡਾ ਫਰਜ਼ ਬਣਦਾ ਅਸੀਂ ਇਹ ਲੋਕਾਂ ਦਾ ਕਰਜ਼ ਤਾਰਨਾ, ਅਸੀਂ ਕਿਹੜੇ ਰੂਪ 'ਚ ਤਾਰ ਸਕਦੇ ਹਾਂ।
ਹੂੰ ਹੂੰ
ਇਹ ਮੈਨੂੰ ਪਰਸਨਲੀ ਫੀਲ ਹੁੰਦਾ।
ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਦੇ ਲਈ, ਆਪਣਾ ਸਮਾਂ ਦੇਣ ਦੇ ਲਈ।
ਬਹੁਤ ਸੌਰੀ ਮੈਂ ਤੁਹਾਨੂੰ ਘੱਟ ਬੋਲਣ ਦਿੱਤਾ।
ਨਹੀਂ ਨਹੀਂ, ਬਹੁਤ ਬਹੁਤ ਸ਼ੁਕਰੀਆ। ਬਹੁਤ ਚੰਗਾ ਲੱਗਦਾ ਹੈ ਜਿਸ ਵਕਤ ਜਿਨ੍ਹਾਂ ਨਾਲ ਤੁਸੀਂ ਗੱਲ ਕਰ ਰਹੇ ਹੋਵੋ, ਉਹ ਤੁਹਾਨੂੰ ਆਪਣੀ ਗੱਲਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਮੋਹ ਲਏ ਕਿ ਤੁਹਾਨੂੰ ਸਮੇਂ ਦਾ ਵੀ ਗਿਆਨ ਨਾ ਰਵੇ ਔਰ ਤੁਸੀਂ ਗੱਲ ਕਰਦੇ ਹੀ ਜਾਓ। ਔਰ ਅਜਿਹੇ ਕਲਾਕਾਰਾਂ ਦੇ ਨਾਲ ਬਹਿ ਕੇ ਹਮੇਸ਼ਾ ਇੱਕ ਅੱਧੀ ਚੀਜ਼ ਸਿੱਖਣ ਨੂੰ ਹੀ ਮਿਲਦੀ ਔਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਉਹਨੂੰ ਲਿਆ ਸਕਦੇ ਹੋ। ਸਰ, ਅੱਜ ਮੈਨੂੰ ਤੁਹਾਡੇ ਤੋਂ ਇਹ ਸਿੱਖਣ ਨੂੰ ਮਿਲ ਗਿਆ ਕਿ ਨੀਵੇਂ ਕਿਵੇਂ ਰਹਿਣਾ, ਜਿੰਨਾ ਮਰਜ਼ੀ ਕੁਝ ਹੋ ਜੇ ਜ਼ਿੰਦਗੀ ਦੇ ਵਿੱਚ ਜ਼ਮੀਨ ਨਾਲ ਜੁੜੇ ਰਹਿਣਾ। ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਦੇ ਲਈ ਵੀ, ਸਭ ਸਮਾਂ ਦੇਣ ਦੇ ਲਈ ਵੀ। ਤੁਹਾਡਾ ਸਾਰਿਆਂ ਦਾ ਵੀ ਬਹੁਤ ਸਾਰਾ ਸ਼ੁਕਰੀਆ ਕਿ ਤੁਸੀਂ ਇਸ ਪ੍ਰੋਗਰਾਮ ਨੂੰ ਦੇਖ ਰਹੇ ਹੋ ਔਰ ਜੇਕਰ ਪ੍ਰੋਗਰਾਮ ਵਧੀਆ ਲੱਗਿਆ ਤੇ ਕਮੈਂਟਸ ਕਰਕੇ ਜ਼ਰੂਰ ਦੱਸਣਾ, ਔਰ ਅਸੀਂ ਹਰ ਹਫਤੇ ਤੁਹਾਡੇ ਲਈ ਇਸੇ ਤਰੀਕੇ ਦੇ ਨਾਲ ਤੁਹਾਡੇ ਮਨਪਸੰਦ ਕਲਾਕਾਰਾਂ ਦੇ ਨਾਲ ਖਾਸ ਪ੍ਰੋਗਰਾਮ ਲੈ ਕੇ ਆਂਦੇ ਰਵਾਂਗੇ ਕੈਫੇ punjabi. ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਨੂੰ ਅਨੂਜਾ ਸ਼ਰਮਾ ਨੂੰ ਦਿਓ ਇਜਾਜ਼ਤ। ਨਮਸਕਾਰ।